ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਸ਼ਹਿਰ ਪੱਟੀ, ਤਹਿਸੀਲ ਵੀ ਪੱਟੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਨਿਤਿਨ ਦੇ ਫਾਰਮ ਤੇ ਆਏ ਆ ਦੋਸਤੋ, ਵੀਰ ਬਿੱਲੇ ਸ਼ਾਹ ਹੋਣਾ ਦੇ ਬਿਲਕੁਲ ਅੱਡੇ ਟਿਕਾਣੇ ਤੇ। ਸੋ ਸਾਰੇ ਵੀਰਾਂ ਨੂੰ ਪਤਾ ਹੀ ਆ ਜਿੱਦਾਂ ਕਿ ਵੀਰ ਹੋਣੀ ਬੜਾ ਵੱਡੇ ਲੈਵਲ ਦਾ ਕੰਮ ਕਾਰ ਆ, ਪਸ਼ੂ ਵਪਾਰ ਦਾ ਕਿੱਤਾ, ਤੇ ਪਸ਼ੂ ਵੱਡੀ ਗਿਣਤੀ ਦੇ ਵਿੱਚ ਇਸ ਫਾਰਮ ਤੇ ਆਉਂਦੇ ਆ, ਇਸ ਕਿੱਲੇ ਤੇ ਆਉਂਦੇ ਆ। ਐਡਰੈਸ ਜਿਹੜਾ ਦੋਸਤੋ ਇੱਕ ਵਾਰੀ ਤੁਹਾਨੂੰ ਫਿਰ ਆਪਾਂ ਕਨਫਰਮ ਕਰਾ ਦਿੰਦੇ ਆ, ਖਾਸ ਸ਼ਹਿਰ ਪੱਟੀ ਵਿਜ਼ਿਟ ਕਰਨੀ ਹੈ, ਚੁਬਾਰਾ ਸਾਹਿਬ ਗੁਰਦੁਆਰਾ ਬਿਲਕੁਲ ਨਜ਼ਦੀਕ। ਤੇ ਬਾਕੀ ਨੰਬਰ ਵੀਰ ਨਿਤਿਨ ਦੇ ਲਗਾਤਾਰ ਸਕਰੀਨ ਦੇ ਥੱਲੇ ਚੱਲਣ ਡੇ ਆ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ, ਠੀਕ ਹੈ ਜੀ। ਅੱਜ ਇਸ ਕਵਰੇਜ ਵਿੱਚ ਨਗ ਵੈਸੇ ਆਪਾਂ ਤੁਹਾਨੂੰ ਕੋਈ ਅੱਠ ਸੱਤ ਦਿਖਾਉਣੇ ਸੀਗੇ, ਕੁਝ ਕੁ ਨਗ ਜਿਹੜੇ ਆ ਸੇਲ ਹੋ ਚੁੱਕੇ ਆ। ਅੱਜ ਛੇ ਵਹਿੜਾਂ ਤੁਹਾਨੂੰ ਦਿਖਾ ਦਾਂਗੇ, ਜਿਨ੍ਹਾਂ ਦੇ ਵਿੱਚੋਂ ਤਿੰਨ ਗੱਭਣ ਤਿਆਰੀ ਵਾਲੇ ਪਸ਼ੂ ਆ ਤੇ ਤਿੰਨ ਵਹਿੜਾਂ ਬਿਲਕੁਲ ਤਾਜ਼ੀਆਂ ਸੱਜਰ ਸੂਈਆਂ ਨੇ। ਸੋ ਕਿੰਨਾ ਕਿੰਨਾ ਮਿਲਕ ਜਿਹੜੇ ਪਸ਼ੂ ਸੂਏ ਆ ਤੇ ਜਿਹੜੀਆਂ ਗੱਭਣ ਵਹਿੜਾਂ ਕਿੰਨੇ ਕਿੰਨੇ ਦਿਨ ਹਜੇ ਲੈਂਦੀਆਂ ਨੇ, ਪੂਰੀ ਡਿਟੇਲ ਪੂਰਾ ਵੇਰਵਾ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲੂਗਾ। ਅੱਜ ਤਰੀਕ ਦੋਸਤੋ ਤੇਰਾਂ ਸਤੰਬਰ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਸਮਾਂ ਕੋਈ ਮਾਰਨਿੰਗ ਸਾਢੇ ਦਸ ਪੌਣੇ ਗਿਆਰਾਂ ਵਜੇ ਦਾ ਸਮਾਂ ਹੈਗਾ। ਆਓ ਕਰ ਲੈਂਦੇ ਹਾਂ ਗੱਲਬਾਤ ਵੀਰ ਨਿਤਿਨ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਆ, ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਸੋ ਬਾਕੀ ਪਸ਼ੂ ਕੋਈ ਅੱਠ ਸੱਤ ਨਗ ਜਿਹੜੇ ਐਵਰੀ ਟਾਈਮ ਅਵੇਲੇਬਲ ਹੁੰਦੇ ਆ ਇਸ ਫਾਰਮ ਤੇ। ਸਭ ਤੋਂ ਪਹਿਲਾਂ ਨਿਤਿਨ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਆਇਆਂ ਨੂੰ ਸਾਰੇ ਦਰਸ਼ਕਾਂ ਨੂੰ ਮੇਰਾ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਨਿਤਿਨ ਭਾ, ਠੀਕ ਠਾਕ?
ਵਧੀਆ ਵਧੀਆ ਸੰਧੂ ਸਾਹਿਬ, ਤੁਸੀਂ ਸੁਣਾਓ?
ਤੇ ਸ਼ਾਹ ਜੀ ਕਿਵੇਂ ਮਾਲ ਮੂਲ ਫਿਰ ਇਸੇ ਤਰ੍ਹਾਂ ਹੀ ਵੱਡੀ ਗਿਣਤੀ ਦੇ ਵਿੱਚ ਅੱਠ ਸੱਤ ਨਗ ਹੀ ਹੁੰਦੇ ਆ ਆਪਣੇ ਫਾਰਮ ਤੇ?
ਮਾਲ ਤੁਹਾਨੂੰ ਪਤਾ ਹੀ ਹੈ।
ਹਾਂ
ਇਸ ਟਾਈਮ ਜਿਹੜੀਆਂ ਆਪਾਂ ਕਵਰ ਜਿਹੜੀ ਸਹੀ ਕਰਨੀ ਆ, ਆਪਾਂ ਬਾਰਾਂ ਡੰਗਰ ਜਿਹੜੇ ਜਾਨਵਰ ਸਹੀ ਕਰਨਾ ਸੀ, ਦੋ ਝੋਟੀਆਂ ਕਰਨੀਆਂ ਸੀ ਤੇ ਦਸ ਵਹਿੜਾਂ ਵਿਖਾਉਣੀਆਂ ਸੀ।
ਹਾਂਜੀ, ਹਾਂ ਹਾਂ,
ਤਿੰਨ ਚਾਰ ਵਹਿੜਾਂ ਚੱਲ ਗਈਆਂ, ਝੋਟੀਆਂ ਦੋਵੇਂ ਚੱਲ ਗਈਆਂ, ਕੋਈ ਵੀ ਵਧੀਆ ਉਦਾਂ ਵੀ ਚੱਲ ਜਾਣੀ ਸ਼ਾਮ ਤੱਕ।
ਪਸ਼ੂ ਵਿਕ ਜਾਂਦੇ ਆ, ਦੋ ਚਾਰ ਪੰਜ ਐਵਰੇਜ ਰੋਜ਼ ਦੀ ਹੈਗੀ ਵੀ ਆ ਜਾਂਦੇ ਆ ਤੇ ਜਾ ਜਾਂਦੇ।
ਹਾਂਜੀ, ਚਾਰ ਤੋਂ ਪੰਜ ਡੰਗਰਾਂ ਦੀ ਰੋਜ਼ ਦੀ ਐਵਰੇਜ ਹੈਗੀ ਵਧੀਆ, ਛੇ ਸੱਤ ਵੀ ਕਿਸੇ ਵੇਲੇ ਹੋ ਜਾਂਦੀਆਂ।
ਹਾਂ ਠੀਕ ਹੈ, ਬਿਲਕੁਲ ਬਿਲਕੁਲ।
ਹੁਣ ਅੱਜ ਸੁਬਾਹ ਤਿੰਨ ਹੋ ਚੁੱਕੀਆਂ। ਹਾਂਜੀ,
ਲਓ ਵੀ ਦੋਸਤੋ, ਪੱਟੀ ਸ਼ਹਿਰ ਦੇ ਵਿੱਚ ਖਾਸ ਵਿਜ਼ਿਟ ਕਰਨੀ ਹੈ ਤੇ ਨਿਤਿਨ ਇੱਕ ਵਾਰੀ ਐਡਰੈਸ ਹੋਰ ਵੀ ਇਹਨਾਂ ਨੂੰ, ਨੇੜੇ ਚੁਬਾਰਾ ਸਾਹਿਬ ਗੁਰਦੁਆਰਾ ਆ ਗਿਆ।
ਐਡਰੈਸ ਆਪਣਾ ਸ਼ਹਿਰ ਪੱਟੀ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਹਾਂਜੀ ਆਹ
ਤੇ ਜਿਹੜੀ ਮੇਨ ਵਿਜ਼ਿਟ ਹੈਗੀ ਆਪਣੀ ਪੱਟੀ ਸ਼ਹਿਰ ਦੇ ਵਿੱਚ ਦਾਣਾ ਮੰਡੀ ਕੋਲ ਆ ਜੇ, ਤੇ ਜੇ ਮਤਲਬ ਜਾਣੂ ਹੈਗਾ ਪੱਟੀ ਸ਼ਹਿਰ ਦਾ ਤੇ ਚੁਬਾਰਾ ਸਾਹਿਬ ਗੁਰਦੁਆਰਾ ਹਰ ਬੰਦੇ ਨੂੰ ਪਤਾ ਜੀ।
ਹਾਂਜੀ,
ਹਾਂਜੀ, ਬਾਕੀ ਨੰਬਰ ਆਪਣਾ ਚੱਲਦਾ ਪਿਆ, ਸਾਰਿਆਂ ਕੋਲ ਨੰਬਰ ਤਕਰੀਬਨ ਹੈਗਾ ਹੀ ਆ, ਤੇ ਉਹ ਤੇ ਫੋਨ ਲਾ ਕੇ ਆਪਾਂ ਨੂੰ ਕਨੈਕਟ ਕਰ ਸਕਦਾ ਆਪਣੇ ਨਾਲ।
ਬਿਲਕੁਲ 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 ਬਿਲਕੁਲ। ਹਾਂਜੀ ਹਾਂਜੀ, ਕਨੈਕਟ ਕਰ ਸਕਦਾ।
ਹਾਂਜੀ,
ਲਓ ਵੀ ਭਰਾਵੋ, ਸਟਾਰਟ ਕਰਦੇ ਹਾਂ ਆਪਾਂ, ਤੁਹਾਨੂੰ ਮਾਲ ਦਿਖਾਉਣੇ ਆ ਤੇ ਪਸ਼ੂ ਜਿਹੜੇ ਆ ਟੌਪ ਟੌਪ ਦੀ ਕੁਆਲਿਟੀ ਦੀਆਂ, ਗਾਂ ਸਿਆਲ ਆਉਣ ਵਾਲਾ, ਠੀਕ ਆ ਜੀ। ਟੌਪ ਟੌਪ ਦੇ ਪਸ਼ੂ ਵੀ ਆਉਣੇ, ਵੱਡੀਆਂ ਵਹਿੜਾਂ ਕੋਈ ਤੀਹ ਪਲੱਸ ਪੱਚੀ ਪਲੱਸ, ਉਹ ਨਾਰਮਲ ਇਸ ਕਿੱਲੇ ਦੇ ਉੱਪਰ ਆਉਂਦੇ ਰਹਿੰਦੇ ਆ ਪਸ਼ੂ, ਠੀਕ ਆ।
ਰਹਿਣ ਦਿਓ, ਲਿਓ ਇਹਨੂੰ ਫੜਾਓ, ਇਹਨੂੰ ਫੜਾਓ।
ਤੇ ਸਟਾਰਟਿੰਗ ਇੱਕ ਵਾਰੀ ਜਿਹੜੀ ਆਪਾਂ ਤੁਹਾਨੂੰ ਤਿੰਨ ਵਹਿੜਾਂ ਪਹਿਲਾਂ ਜਿਹੜੀਆਂ ਤਾਜ਼ੀਆਂ ਸੂਈਆਂ ਨੇ, ਪਹਿਲਾਂ ਸੂਈਆਂ ਵਹਿੜਾਂ ਦਿਖਾਵਾਂਗੇ। ਉਸ ਤੋਂ ਬਾਅਦ ਚੌਥੇ ਨੰਬਰ ਤੇ, ਪੰਜਵੇਂ ਨੰਬਰ ਤੇ, ਛੇਵੇਂ ਨੰਬਰ ਤੇ ਜਿਹੜੀਆਂ ਵਹਿੜਾਂ ਉਹ ਗੱਭਣ ਤਿਆਰੀ ਵਾਲੇ ਪਸ਼ੂ ਦਿਖਾਵਾਂਗੇ। ਤੇ ਸ਼ੁਰੂਆਤ ਨਿਤਿਨ ਜਿਹੜੇ ਪਸ਼ੂ ਸੂਏ ਆ ਉਹਨਾਂ ਤੋਂ ਕਰ ਲਈਏ।
ਸੂਇਆਂ ਤੋਂ ਕਰਦੇ ਸਟਾਰਟ।
ਤੇ ਜਿਹੜੀ ਆਪਣੇ ਕੋਲ ਇਹ ਕ੍ਰੋਸ ਵਿੱਚ ਆ ਗਈ ਆ, ਇਹ ਦੱਸ ਦਿਓ ਮੇਰੀ ਵੀਰ ਕੀ ਡਿਟੇਲ ਇਹਦੀ।
ਇਹ ਸੰਧੂ ਸਾਹਿਬ ਪਹਿ- ਦੂਜਾ ਸੂਆ ਸੂਈ ਆ, ਪਰਸੋਂ ਸਵੇਰੇ ਸੂਈ ਆ।
ਹਾਂਜੀ, ਪਰਸੋਂ ਦੀ।
ਇਹ ਸੌਦਾ ਕੀਤਾ ਸੀ ਗੱਭਣ ਦਾ, ਤੇ ਸੂਈ ਉਹਨਾਂ ਦੇ ਘਰੇ, ਮਤਲਬ ਬਾਕੀ ਓਕੇ ਆ ਜੀ ਪੂਰੀ।
ਓਕੇ,
ਤੇ ਸੋਲਾਂ ਕੁ ਕਿਲੋ ਇਸ ਟਾਈਮ ਬੋਲਾ ਬਿਲਕੁਲ ਜਿਹੜਾ ਥੱਲੇ ਤਿਆਰ ਬਿਆਰੀ ਆ, ਜਿਹੜਾ ਆਪਾਂ ਚਵਾ ਦਿਆਂਗੇ।
ਠੀਕ ਹੈ, ਓਕੇ। ਆ ਸੂਆ ਦੂਜਾ, ਬੱਚਾ ਮਗਰ ਦੇ ਕੀ ਆ ਗਿਆ?
ਸੂਆ ਦੂਜਾ ਆਹ ਵੱਛਾ ਇਹਦੇ ਪਿੱਛੇ ਨਾੜੂ ਹੈਗਾ ਨਾਲ ਥੋੜਾ ਜਿਹਾ।
ਲਓ ਜੀ, ਮਗਰ ਬੱਚਾ ਤੇ ਦੂਜਾ ਦੋਸਤੋ ਸੂਆ, ਅੱਜ ਤਿੰਨ ਦਿਨ ਹੀ ਹੋਏ ਆ। ਬਾਕੀ ਸਟਾਰਟਿੰਗ ਚੰਗੀ ਆ, ਕੋਈ ਪੰਦਰਾਂ ਸੋਲਾਂ ਲੀਟਰ ਬੌਲੇ ਤੋਂ ਸਟਾਰਟਿੰਗ ਆ।
ਅੱਜ ਤੀਜਾ ਦਿਨ ਆ ਸਹੀ।
ਤੇ ਭਾਜੀ ਬਿੱਲੇ ਸ਼ਾਹ ਹੋਣੀ ਵੀ ਕਹਿੰਦੇ ਪਏ ਸੀ ਵੀ ਯਾਰ ਪਤਾ ਨਹੀਂ ਲੱਗਣ ਡਿਆ ਵੀ ਦੁੱਧ ਕਿੱਥੋਂ ਕੱਢੀ ਆਉਂਦੀ ਕਰਮਾਂ ਵਾਲੀ, ਠੀਕ ਆ। ਤੇ ਨਾਲ ਦੀ ਨਾਲ ਹੀ ਇੱਕ ਵਾਰੀ ਆਪਾਂ ਤੁਹਾਨੂੰ ਤੋੜ ਕੇ ਦਿਖਾਉਣੇ ਆ।
ਬਾਕੀ ਥਣ ਵਾਨੇ ਦਾ ਬਾਕਮਾਲ ਹੀ ਆ ਜੀ।
ਆਹ ਕਰੋ ਚੈੱਕ,
ਇਧਰ ਪੱਧਰੇ ਪੱਧਰੇ ਤੋਰੀ ਉੱਤੇ ਤੇ
ਆਹ ਦੇਖੋ। ਸੋ ਆਰਡਰ ਕੁਆਲਿਟੀ ਵੇਖੋ। ਤੇ ਨਹੀਂ ਤਾਂ ਬਾਕੀ ਮਾਰਨਿੰਗ ਥੋੜੀ ਬਹੁਤੀ ਚਵਾ ਵਾਵਾ ਕਰ ਲਿਆ ਹੋਊਗਾ।
ਥਣ ਬੜਾ ਸੋਹਣਾ। ਹਾਂਜੀ, ਕਰ ਲਈ ਜਵਾਬ, ਉਦਾਂ ਥੱਲਿਓਂ ਖਾਲੀ ਆ, ਛੱਡ ਛਡਾਈ ਨਹੀਂ ਗਈ, ਉੱਤੇ ਉੱਤੇ ਰੱਖੀ ਇਹਨੂੰ।
ਠੀਕ ਆ, ਠੀਕ ਹੈ ਜੀ। ਤਾਂ ਦੋਸਤੋ ਮਾਰਨਿੰਗ ਜਿਹੜੀ ਚਵਾਈ ਦੀ ਹੋਈ ਆ, ਵੈਸੇ ਹੁਣ ਗਿਆਰਾਂ ਕੁ ਵਜੇ ਦਾ ਐਗਜ਼ੈਕਟ ਸਮਾਂ, ਵੈਸੇ ਮਾਰਨਿੰਗ ਦੇ ਵਿੱਚ ਹੀ ਸਮਾਂ ਹੈ।
ਖਲੋ ਜਾ ਪੁੱਤ।
ਤੇ ਬਾਕੀ ਥਣ ਥੁਣ ਗੁੱਲ ਗੱਲ ਤੁਸੀਂ ਕਰੋ ਚੈੱਕ, ਸਪੇਸ ਵੰਡ ਚੰਗੀ ਆ, ਥਣ ਮੋਟਾ ਬਿਲਕੁਲ ਮੋਟਾਈ ਦੇ ਵਿੱਚ, ਚਵਾਈ ਚ ਵੀ ਵੀ ਪੋਲੀ ਬਿਲਕੁਲ।
ਮੈਂ ਨਾ ਦੋ ਦੇ ਪੈਪ ਵਾਂਗੂ ਆਉਂਦੀ ਆ ਜੀ।
ਠੀਕ ਹੈ ਜੀ। ਉਹ ਵੀ ਮੋਗਾ ਚਵਾਈ ਆ, ਮਤਲਬ ਨਿਤਨ ਦਾ ਕਹਿਣ ਦਾ ਵੀ ਮੋਗਾ ਚਵਾਈ ਆ ਪੂਰੀ, ਠੀਕ ਹੈ ਜੀ। ਮੋਟੀ ਧਾਰ ਹੋਊਗੀ ਤੇ ਚਵਾਈ ਇੱਕ ਨੰਬਰ ਹੋਊਗੀ, ਠੀਕ ਹੈ ਜੀ। ਹਾਈਟ ਮੀਡੀਅਮ ਦੇ ਵਿੱਚ ਆ ਤੇ ਕਰਾਸ ਅੰਗ ਦੇ ਵਿੱਚ ਇਹ ਵੈੜ ਆ।
ਇਹਨੂੰ ਗਰਮੀ ਸਰਦੀ ਦੀ ਪਰਵਾਹ ਨਹੀਂ ਕੋਈ।
ਹਾਂਜੀ ਹਾਂਜੀ।
ਬਾਕੀ ਕੱਦ ਵਜਨ ਹਿਸਾਬ ਨਾਲ ਪਲੀ ਪੁਲੀ ਰਾਜੀ ਚੰਗੀ ਆ।
ਹੂੰ ਹੂੰ ਹੂੰ
ਥਣ ਤੁਹਾਨੂੰ ਬਹੁਤ ਬਾਕਮਾਲ ਹੀ ਆ, ਜਾਜੂ ਸਿੱਖਣ ਵਾਲਾ ਤਾਂ ਭਾਵੇਂ ਥੱਲੇ ਬਹਿ ਜੇ।
ਬਿਲਕੁਲ ਜੀ ਬਿਲਕੁਲ। ਲਓ ਜੀ, ਆ ਮੂੰਹ ਮੱਥੇ ਤੋਂ, ਠੀਕ ਆ, ਠੀਕ ਆ। ਤੇ ਨਿਤਨ ਦੀ ਕੀ ਡਿਮਾਂਡ ਕਰਦਾ ਵੀਰ?
ਡਿਮਾਂਡ ਸੰਧੂ ਸਾਹਿਬ ਇਹਦੀ ਪੈਂਹਠ ਹਜ਼ਾਰ ਰੁਪਇਆ ਕਰਦੇ ਆ, ਬਾਹਰ ਦੀ ਦੇ ਦਈਏ।
ਹਾਂ, ਬਾਹਠ ਹਜ਼ਾਰ ਦੀ ਵੀ ਲੈ ਦੇ ਜਾਂ ਕਰ ਦਈਏ, ਇੱਕੋ ਜੀ ਗੱਲ ਕਰ ਦਈਏ ਵੀ ਜਿੱਥੋਂ ਤੱਕ ਜੀ ਵਿੱਚੋਂ ਕੋਈ ਸੌ ਦੋ ਸੌ ਰੁਪਇਆ ਛੋਟ ਰਹਿ ਜੇ, ਸੱਠ ਦੀ ਦੇ ਜੋ।
ਹਾਂਜੀ, ਸੱਠ ਦੀ ਦੇ ਦਈਏ।
ਮੈਨੂੰ ਤਾਂ ਨਾ, ਮੈਨੂੰ ਤਾਂ ਇਹ ਵੀ
ਬਾਕੀ ਦੁੱਧ ਸਹੀ ਮਾਇਨੇ ਵੀਹ ਵੀਹ ਕਿਲੋ ਟੱਚ ਕਰ ਜੂਗੀ, ਸੋਲਾਂ ਕਿਲੋ ਬੋਲਾ ਪਰਸੋਂ ਸ਼ੁਰੂ ਕੋਈ ਟਾਵਾਂ ਡੰਗਰ ਹੀ ਕੱਢਦਾ, ਨਹੀਂ ਤਾਂ ਨਹੀਂ ਕੱਢਦਾ ਕੋਈ।
ਆਹ ਠੀਕ ਆ।
ਹਾਂਜੀ,
ਲਓ ਜੀ, ਸੱਠ ਹਜ਼ਾਰ ਦੀ ਕਿ ਹੋ ਜੂ ਹੋਰ ਵੀ ਵਿੱਚ।
ਨਹੀਂ ਵਿੱਚੋਂ ਕਰਦਾ ਕੋਈ ਗੱਲ ਨਹੀਂ, ਛਪੰਜਾ ਹਜ਼ਾਰ ਦੀ ਦੇ ਦਾਂਗੇ।
ਲਓ ਜੀ ਕਰ ਦਿਆ ਜੀ। ਲਓ ਜੀ, ਅਠਵੰਜਾ ਹਜ਼ਾਰ ਦੀ ਇਹ ਤੁਹਾਨੂੰ ਮਿਲ ਜੂਗੀ, ਠੀਕ ਆ ਜੀ। ਸੋਲਾਂ, ਠੀਕ ਆ ਜੀ, ਸੋਲਾਂ ਕਿਲੋ ਬੋਲਾ ਹੀ ਬੋਲਾ ਇਹਦੇ ਥੱਲੇ ਹੁਣ, ਠੀਕ ਆ।
ਬਾਕੀ ਦੁੱਧ ਨੂੰ ਵੀਹ ਕਿਲੋ ਨੂੰ ਵਧੀਆ ਮੱਥਾ ਮਾਰ ਜਾਣਾ ਇਹਨੇ।
ਤੇ ਦੁੱਧ ਵੀਰਾਂ ਦਾ ਵੀ ਲਾ ਜੂਗੀ ਮੱਥਾ, ਦੇਊਗੀ ਟੱਕਰ ਵੀਹ ਲੀਟਰ ਨੂੰ। ਇਸ ਤੋਂ ਬਾਅਦ ਇੱਕ ਸੈਕਿੰਡ ਨੰਬਰ ਤੇ ਨਿਤਨ ਆਪਣੇ ਕੋਲ ਜਿਹੜੀ ਆ ਆ ਗਈ ਵੈੜ।
ਇਹ ਸੰਧੂ ਸਾਹਿਬ ਉਹਨਾਂ ਮੁਤਾਬਕ ਪਹਿਲਾ ਸੂਆ ਹੁੰਦੇ, ਪਰ ਆਪਾਂ ਦੂਜਾ ਮੰਨ ਕੇ ਲਈ ਉਹਨਾਂ ਕੋ, ਘਰ ਵਾਲਿਆਂ ਕੋ ਲਈ ਆ ਕਿਸੇ ਤੋਂ।
ਅੱਛਾ ਜੀ, ਠੀਕ ਹੈ, ਠੀਕ ਹੈ।
ਤੇ ਦੁੱਧ ਇਸ ਟਾਈਮ ਥੱਲੇ ਗਿਆਰਾਂ ਹਜੇ ਬਾਰਾਂ ਹਜੇ।
ਲਓ ਜੀ, ਦੁੱਧ ਦੋਸਤੋ ਗਿਆਰਾਂ ਬਾਰਾਂ ਗਿਆਰਾਂ ਬਾਰਾਂ ਤੇ ਮੰਨ ਕੇ ਕੋਈ ਵੀਰ ਸੌਦਾ ਕਰ ਲੇ। ਅੱਗੇ ਕੋਈ ਵੀਰ ਦੂਜਾ ਸੂਆ ਮੰਨ ਲੇ ਤੇ ਦਿਨ ਅੱਜ ਕਿੰਨੇ ਦੱਸੇ ਇਹਨੂੰ?
ਇਹਨੂੰ ਸੂਈ ਨੂੰ ਘੱਟੋ ਘੱਟ ਵੀ ਮਹੀਨਾ, ਇੱਕ ਮਹੀਨਾ ਬਾਰਾਂ ਤੇਰਾਂ ਦਿਨ ਹੋ ਗਏ, ਵੀ ਡੇਢ ਮਹੀਨਾ ਮੰਨ ਕੇ ਚੱਲੇ ਕੋਈ।
ਮਹੀਨਾ ਡੇਢ ਕੁ ਮੰਨ ਲੇ।
ਹਾਂਜੀ, ਵੱਛੀ ਮਗਰ, ਵੱਛੀ ਬਹੁਤ ਟੌਪ ਦੀ ਪਿੱਛੇ।
ਬੱਚਾ ਮਗਰ ਦੇ। ਲਓ ਜੀ, ਮਗਰ ਵੱਛੀ ਆ, ਬੱਚਾ ਵੀ ਤੁਹਾਨੂੰ ਦਿਖਾਵਾਂਗੇ ਆਪਾਂ, ਠੀਕ ਹੈ ਜੀ। ਤੇ ਬਾਕੀ ਥਣ ਥੁਣਾ ਤੁਸੀਂ ਚੈੱਕ ਕਰੋ ਤੇ ਬਾਕੀ ਫੇਸ ਫੂਸ ਦੇਖੋ ਪੂਰੀ ਤਸੱਲੀ ਦੇ ਨਾਲ।
ਬਾਕੀ ਠੰਡੀ ਠੁੰਡੀ ਪੂਰੀ ਆ, ਜਿੱਦਾਂ ਮਰਜ਼ੀ ਕੋਈ ਥੱਲੇ ਬਹਿ ਜੇ ਹੋ ਜਾਵੇ,
ਆ ਕਰੋ ਚੈੱਕ। ਆ ਲਓ, ਆ ਲਓ।
ਤੇ ਬਿਨਾਂ ਮੰਗੇ ਤੋਂ ਚਵਾਵਾਂਗੇ।
ਠੀਕ, ਕਿਸੇ ਰਕਮ ਦਾ ਕੋਈ ਵੰਗਾ ਰੱਸੀ ਪਾਉਣ ਦੀ ਲੋੜ ਨਹੀਂ ਗੀ।
ਬਾਕੀ ਹੈਗੀ ਵੈੜ ਨਵੀਂ ਬਿਲਕੁਲ ਜੀ,
ਠੀਕ ਹੈ ਜੀ, ਠੀਕ ਹੈ। ਆ ਲਓ ਜੀ,
ਗਾੜ ਗੁੜ ਬਹੁਤ ਸੋਹਣੀ ਇਹਦੀ।
ਲਿਆਓ ਜੀ। ਸੋ ਗਿਆਰਾਂ ਬਾਰਾਂ ਗਿਆਰਾਂ ਬਾਰਾਂ ਦੇ ਥੱਲੇ ਹਾਜ਼ਰ।
ਹਾਂਜੀ,
ਠੀਕ ਹੈ, ਲਿਆਓ ਖੋਲ ਲਓ ਜੀ। ਤੇ ਮਹੀਨੇ ਡੇਢ ਕੁ ਦਾ ਜਿਹੜਾ ਦੋਸਤੋ ਸੂਆ, ਮਗਰ ਜੇ ਵੱਛੀ ਹੈ, ਮਗਰ ਵੀ ਵੱਛੀ ਹੈ, ਆਪ ਵੀ ਇਹ ਕਰਮ ਵਾਲੀ ਵੱਛੀ ਪਾਕੀ ਹੈ, ਠੀਕ ਆ।
ਵੱਛੀ ਬਹੁਤ ਟੌਪ ਦੀ ਪਿੱਛੇ ਦੇ।
ਆ ਦੇਖੋ, ਤੇ ਥਣ ਦੀ ਜੇਕਰ ਦੋਸਤੋ ਗੱਲ ਕਰੀਏ, ਥਣ ਹੱਥੀ ਚਵਾਈ ਵਾਲਾ, ਜਿਹਦੇ ਬੇਸ ਤੇ ਜਿਹਦੇ ਆਧਾਰ ਤੇ ਤੁਸੀਂ ਸੌਦਾ ਕਰਨਾ, ਠੀਕ ਆ ਜੀ। ਤੇ ਪਲੀ ਗੁਲੀ ਪੂਰੀ ਆ, ਸਭੀ ਸੁਭੀ ਚੰਗੀ ਆ, ਠੀਕ ਆ ਜੀ। ਹਾਈਟ ਮੀਡੀਅਮ ਆ, ਪਲੀ ਸਭੀ ਚੰਗੀ ਆ, ਠੀਕ ਆ। ਆ ਕਰੋ ਚੈੱਕ।
ਦੁੱਧ ਗਿਆਰਾਂ ਬਾਰਾਂ ਕਿਲੋ ਥੱਲੇਗਾ, ਪਰ ਆਪਾਂ ਦਸ ਕਿਲੋ ਦੀ ਖੁੱਲੀ ਗਰੰਟੀ ਦੇ ਦਾਂਗੇ, ਜਿਹੜਾ ਮਰਜ਼ੀ ਲੈ ਲੇ।
ਠੀਕ ਹੈ ਜੀ, ਬਲਕਿ ਆਪਾਂ ਕੋਈ ਵੀ ਸੌਦਾ ਕਰਦਾ ਦਸ ਕੁ ਕਿਲੋ ਮੰਨ ਕੇ ਕੋਈ ਸੌਦਾ ਕਰਦਾ।
ਕੋਈ ਧਾਰ ਬਣਾ ਮਾਰੇ। ਦਸਾਂ ਤੋਂ ਬਾਹਰ ਬਾਹਰ ਦੁੱਧ ਆ, ਜਿੰਨੇ ਮੰਗਾਉਣਾ, ਜਿੰਨੇ ਇੱਥੇ ਆ ਕੇ ਚੋਣਾ, ਉਹਨੂੰ ਗਿਆਰਾਂ ਵੀ ਚਵਾ ਦਾਂਗੇ, ਬਾਰਾਂ ਵੀ ਚਵਾ ਦਾਂਗੇ।
ਹਾਂ
ਤੇ ਜੇ ਕੋਈ ਆਨਲਾਈਨ ਮੰਗਾਉਂਦਾ, ਆਪਾਂ ਦਸਾਂ ਗਰੰਟੀ ਖੁੱਲੀ ਭੇਜ ਦਾਂਗੇ।
ਹੂੰ ਹੂੰ
ਦੁੱਧੋਂ ਵਧਣ ਦੇ ਉਹਨਾਂ ਵੰਡ ਨਹੀਂ ਪਾਇਆ ਜੋ ਸੂਈ ਆ, ਪੱਠਿਆਂ ਦੇ ਚੋਂਦੇ ਰਹੇ ਆ, ਪੱਠਿਆਂ ਦੇ ਚੋਂਦੇ ਰਹੇ ਆ, ਸਾਡੇ ਕੋਲ ਆ ਕੇ ਦੁੱਧੋਂ ਵੱਧ ਗਈ ਆ।
ਹਾਂ
ਤੇ
ਬਿਲਕੁਲ ਬਿਲਕੁਲ ਬਿਲਕੁਲ, ਵੀ ਅੱਗੇ ਟਿਕਾ ਕੇ ਕੋਈ ਸੇਵਾ ਕਰ ਲੈ ਬਾਰਾਂ ਤੇਰਾਂ ਲੀਟਰ ਇਹੋ ਜਿਹੇ।
ਦੁੱਧ ਸਹੀ ਜੋ ਹੋ ਸਕਦਾ ਪੰਦਰਾਂ ਵੀ ਦੇ ਜੇ ਕਿਸੇ ਨੂੰ ਕੋਈ, ਦੁੱਧੋਂ ਵਧਣ ਦਈ ਆ, ਘਟਣ ਨਹੀਂ ਦਈ ਇੱਥੇ।
ਹਾਂ, ਇਹ ਵੀ ਕੋਈ ਪਤਾ ਨਹੀਂ। ਬਿਲਕੁਲ, ਹਾਂ ਵੀ ਤੁਹਾਡੇ ਕੋਲ ਵੀ ਹੈ ਨਾ ਪਸ਼ੂ, ਕੋਈ ਅੱਜ ਭਲਕ ਦੇ ਵਿੱਚ ਬੰਦੇ ਨੇ ਕੀ ਕਰ ਲੈਣਾ ਇੱਕ ਦੋ ਡੰਗਾਂ 'ਚ, ਤੇ ਇਹਨਾਂ ਦੀ ਚਲੋ।
ਉਹਨਾਂ ਵੰਡ ਨਹੀਂ ਅਸਲ 'ਚ ਪਾਇਆ, ਜਿਹੜੀ ਜਿਹੜੀ ਗੱਲ ਆ।
ਹਾਂ
ਆਂਦੇ ਸੀ ਆ ਪੱਠੇ ਸੁੱਟ ਕੇ ਉੱਤੇ ਆਟਾ ਪਾ ਕੇ ਚੋਲੇ ਦੀ ਆ।
ਆਹਾ ਹਾ ਹਾ, ਉਹ ਜਿਹੋ ਜੀ ਸੇਵਾ ਹੈ ਹਨਾ।
ਹਾਂਜੀ।
ਤੇ ਇਹ ਨਿਤਨ ਦਈਏ ਕਿੰਨੇ ਦੀ ਆਪਾਂ ਆਪਣੇ?
ਦੁੱਧ ਸ- ਅਹ ਮੁੱਲ ਸੰਧੂ ਸਾਹਿਬ ਪੰਤਾਲੀ ਹਜ਼ਾਰ ਕਰਦੇ ਆ, ਚਾਲੀ ਹਜ਼ਾਰ ਦੇ ਦਾਂਗੇ।
ਪੰਤਾਲੀ ਚਾਲੀ ਦੀ।
ਹਾਂਜੀ।
ਵੀ ਆਪਾਂ ਮੁੱਲ ਪਹਿਲਾਂ ਉਹਨੇ ਕੁ ਕਰਨੇ ਆ ਵੀ ਲੈਣ ਦੇਣ ਵਾਲੇ ਵੀ ਅਠੱਤੀ ਹਜ਼ਾਰ ਦੀ।
ਅਠੱਤੀ ਹਜ਼ਾਰ ਰੁਪਏ ਦੀ ਖੀਰੋ ਖੀਰ ਦੇ ਦਾਂਗੇ। ਹਾਂ, ਵਿੱਚ ਛੋੜ ਛੋੜ ਕਰ ਦਾਂਗੇ ਜਿਹੜਾ ਕੋਈ ਆਵੇ।
ਲਓ ਦੋਸਤੋ, ਅਠੱਤੀ ਹਜ਼ਾਰ ਦੀ ਇਹ ਮਿਲ ਜੂਗੀ, ਦਸ ਕਿਲੋ ਜਿਹੜਾ ਮੰਨ ਕੇ ਤੁਸੀਂ ਸੌਦਾ ਕਰ ਲਿਓ।
ਇੱਥੇ ਆਏ ਨੂੰ ਗਿਆਰਾਂ ਬਾਰਾਂ ਵੀ ਚਵਾ ਦਾਂਗੇ।
ਅੱਗੇ ਵਧਾ ਲਓਗੇ, ਠੀਕ ਹੈ ਜੀ। ਅੱਗੇ ਸੇਵਾ ਕਰੂ ਮੇਰਾ ਵੀਰ ਕੋਈ ਵਧਾ ਲੂਗਾ ਦੁੱਧ। ਬੱਚਾ ਮਗਰ ਵੱਛੀ ਆ, ਫੀਮੇਲ ਕਾਫ ਮਗਰ ਵੱਛੀ ਆ, ਉਹ ਆਪਾਂ ਤੁਹਾਨੂੰ ਲਾਸਟ ਵਿੱਚ ਦਿਖਾਵਾਂਗੇ, ਠੀਕ ਹੈ ਜੀ।
ਬਾਕੀ ਹੈਗੀ ਵਹਿੜ ਆ, ਵੱਛੀ ਬਹੁਤ ਟੌਪ ਦੀ ਪਿੱਛੇ।
ਤੇ ਇਸ ਤੋਂ ਬਾਅਦ ਨਿਤਨ ਅੱਗੇ ਆਹ ਕਿਹੜੀ ਵੈਰਾਈਟੀ ਆ ਗਈ ਵੀਰ?
ਆ ਸਾਹੀਵਾਲ ਆ ਗਈ, ਹੈਗੀ ਸਾਹੀਵਾਲ।
ਤੇ ਇਹ ਨਿਤਨ ਸਾਹੀਵਾਲ ਆ ਗਈ, ਇਹਨੂੰ ਸਮਾਂ ਚ ਕਿੰਨਾ ਕੁ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਅੱਠ ਦਿਨ ਹੋ ਗਏ ਅੱਜ, ਅੱਠਾਂ ਦਿਨਾਂ ਹੀ ਸੂਈ ਅਸਲੇ ਸਹੀ।
ਓਕੇ, ਅੱਠਾਂ ਕੁ ਦਿਨਾਂ ਦੀ।
ਹਾਂਜੀ।
ਤੇ ਸੂਆ ਵੀਰ ਕਿੰਨਾ ਮੰਨਦੇ ਫਿਰ?
ਸੂਆ ਸੰਧੂ ਸਾਹਿਬ ਦੰਦਾਂ ਹਿਸਾਬ ਨਾਲ ਵੇ, ਉਹ ਉਹਨਾਂ ਕੋਲ ਮੰਨ ਕੇ ਲਈ, ਉਹ ਪੈ- ਪੈਰਾਂ ਦੇ ਪਾਣੀ ਨਹੀਂ ਪੈਣ ਦਿੰਦੇ ਸੀ। ਉਹਨਾਂ ਦੇ ਸਾਡੀ ਵਹਿੜ ਹੈਗੀ, ਦੂਜਾ ਸੂਆ ਦੂਜਾ ਹੀ ਆ। ਉਹ ਪਹਿਲਾ ਪਹਿਲਾ ਦੂਜਾ ਪਹਿਲਾ ਦੂਜਾ, ਆਪ ਤੂੰ ਕੋਈ ਦੂਜਾ ਮੰਨ ਲੈ, ਕੋਈ ਤੀਜਾ ਮੰਨ ਲੈ, ਭਾਵੇਂ ਦਸਵਾਂ ਮੰਨ ਲੈ।
ਵੈੜ ਆਂਦੇ ਸੀ ਸਾਡੀ ਦੂਜਾ ਸੂਆ। ਠੀਕ ਹੈ ਜੀ। ਲਓ ਦੋਸਤੋ, ਸੂਬਿਆਂ ਦੇ ਵਿੱਚ ਤੁਸੀਂ ਆ ਜਿਹੜਾ ਇੱਕ ਚਿਹਰੇ ਮੋਹਰੇ ਤੋਂ ਸੂਬਿਆਂ ਦੇ ਵਿੱਚ ਤੁਸੀਂ ਅੰਦਾਜ਼ਾ ਲਾ ਲਿਓ, ਠੀਕ ਆ।
ਨਹੀਂ, ਸੂਇਆਂ ਚ ਨਹੀਂ ਆ। ਅਰੇ ਕਰੋ
ਕੋਈ ਵੀਰ ਦੂਜਾ ਮੰਨ ਲੇ, ਤੀਜਾ ਮੰਨ ਲੇ, ਅੱਗੇ ਭਰਾ ਦੀ ਸਮਝ। ਬਾਕੀ ਦੰਦ ਵੇਖੋ ਜੀ, ਠੀਕ ਆ।
ਲਾ ਲਓ।
ਆਹ ਕਰੋ ਚੈੱਕ, ਕੋਈ ਇਹ ਵੀ ਨਾ ਆਖੇ ਕੋਈ ਦੰਦ ਜਿਹੜੇ ਆ ਹਿਲ ਗਏ।
ਹੁਣ ਹਿਸਾਬ ਨਾਲ ਕੰਨੀਆਂ ਦੇ ਦੰਦ ਹਿਸਾਬ ਨਾਲ ਪਏ ਆ ਜੀ।
ਹਾਂ ਠੀਕ ਆ ਜੀ, ਬਿਲਕੁਲ ਬਿਲਕੁਲ।
ਹੁਣ ਗੱਲਾਂ ਨੇ ਕਹਿ ਨਾ ਵੀ ਹੁਣ ਚਲੋ ਸੂਆ ਆਪਦੀ ਮਰਜ਼ੀ ਨਾਲ ਜਿਹੜਾ ਮਰਜ਼ੀ,
ਰੰਗ ਢੰਗ ਜਿਹਾ ਥੋੜਾ ਫੈਸ਼ਨ ਡਿਜ਼ਾਈਨ ਦਾ ਉਹ ਉਹ ਜਿਹਾ ਰੰਗ ਪ੍ਰਿੰਟ ਜਿਹਾ ਉਹ ਜਿਹਾ।
ਫੈਸ਼ਨ ਡਿਜ਼ਾਈਨ ਹੋ ਜਾ ਬਸ। ਇਹ ਨਾ ਗਾਵਾਂ ਤਕਰੀਬਨ ਇਹੋ ਕੁਛ ਹੀ ਆ ਜਾਂਦਾ ਸਾਹੀਵਾਲ ਦਾ,
ਲਓ ਵੀ ਬਾਕੀ ਥਣ ਜਿਹੜਾ ਭਰਾਵੋ ਪੂਰਾ ਦੋਹਰਾ ਥਣ ਲੱਗਾ, ਜਿੱਦਾਂ ਇੱਕ ਆਪਾਂ ਜ਼ਿਕਰ ਕਰਦੇ ਨੇ ਹੁੰਦੇ ਵੀ ਮੱਝਾਂ ਦਾ ਥਣ ਲੱਗਾ ਵੇਖੋ।
ਸੂਆ ਵੱਧ ਹੀ ਵਿਖਾਉਂਦੀਆਂ ਇਹ।
ਤੇ ਇਹਦੇ ਥੱਲੇ ਨਿਤਰ ਕਿੰਨਾ ਦੁੱਧ ਵੈਸੇ ਸਹੀ?
ਸੰਧੂ ਸਾਹਿਬ ਥੱਲੇ ਦੁੱਧ ਗਿਆਰਾਂ ਕਿਲੋ ਦਸ ਕਿਲੋ ਖੁੱਲੀ ਗਰੰਟੀ ਦੇਵਾਂਗੇ। ਦੁੱਧ ਬਾਰਾਂ ਤੇਰਾਂ ਕਿਲੋ ਦੇ ਜੇ, ਚੌਦਾਂ ਦੇ ਜੇ ਵਧੀਆ।
ਅੱਛਾ ਜੀ, ਹੁਣ ਆਪਾਂ ਮਤਲਬ ਜਿਹੜਾ ਚਵਾਵਾਂਗੇ ਉਹ ਗਿਆਰਾਂ ਕਿ ਦਸ?
ਹਾਂਜੀ। ਆਪਾਂ ਚਵਾਵਾਂਗੇ ਇਸ ਟਾਈਮ ਦਸ ਤੋਂ ਗਿਆਰਾਂ ਦੇ ਵਿੱਚ ਚਵਾ ਦੇਵਾਂਗੇ, ਜਿਹੜਾ ਬਾਲਟੀ ਪੈਂਦਾ ਹੋਊਗਾ।
ਕਿਉਂਕਿ ਗਿਆਰਾਂ ਦਸ ਗਿਆਰਾਂ ਦਸ ਬੱਚਾ ਦੇ ਮਗਰ।
ਦਸ ਗਿਆਰਾਂ ਦਸ ਗਿਆਰਾਂ ਚਵਾ ਦਾਂਗੇ। ਇਹ ਵੀ ਪਰਸੋਂ ਆਈ ਆਪਣੇ ਕੋਲ, ਬੱਚਾ ਇਹਦੇ ਮਗਰ ਬੱਚਾ ਉਹ ਖੜਾ।
ਤੇ ਅੱਜ ਕਿੰਨੇ ਕੁ ਦਿਨਾਂ ਚ ਚੱਲਣ ਡਈ ਆ?
ਅੱਠ ਦਿਨ ਹੋ ਗਏ ਇਹਨੂੰ ਸੂਈ ਨੂੰ ਅਜੇ।
ਅੱਠ ਕੁ ਦਿਨ।
ਹਾਂਜੀ।
ਜਾਓ ਵੀਰ ਖੋਲ ਕੇ ਦਿਖਾ ਦਈਏ।
ਉਹ ਬੱਚਾ ਖੋਲੇ, ਬੱਚੇ ਨਾਲ ਤੁਰੂਗੀ ਇਹ।
ਲਓ ਦੋਸਤੋ, ਜਿੱਥੋਂ ਵੀ ਆਈ ਹੈ ਵੀਰਾਂ ਦਾ ਵੀ ਸੂਆ ਆਪਾਂ ਨੂੰ ਦੂਜਾ ਨਾ ਕਹਿ ਕੇ ਦਿੱਤੀ ਸੀ, ਪਰ ਅੱਗੇ ਆਪਦਾ ਸਮਝ ਲਾ ਲਿਓ, ਤੀਜਾ ਮੰਨ ਲਿਓ, ਦੂਜਾ ਮੰਨ ਲਿਓ। ਅੱਠਾਂ ਕੁ ਦਿਨਾਂ ਦੀ ਸੂਈ ਆ, ਦਸ ਗਿਆਰਾਂ ਦਸ ਗਿਆਰਾਂ ਕਿਲੋ ਦੁੱਧ। ਤੇ ਮਗਰ ਇਹਦੇ ਬੱਚਾ ਵੀ ਤੁਹਾਨੂੰ ਦਿਖਾ ਦਿੰਦੇ। ਬੱਚਾ ਨਾ ਜੀ, ਬੱਚਾ ਮਗਰ।
ਬੱਚਾ ਬੱਚਾ
ਸੋ ਬਾਕੀ ਦੁੱਧ ਦਾ ਤਾਂ ਸਾਰੇ ਵੀਰ ਜਾਣਦੇ ਆ ਵੀ ਦੁੱਧ ਜੇਕਰ ਮੱਝਾਂ ਦੇ ਬਰਾਬਰ, ਆਪਾਂ ਤਾਂ ਹੀ ਗੱਲ ਕੀਤੀ ਹੈ ਵੀ ਫੈਟ ਫੂਡ ਜਿਹੜੀ ਇਹਦੀ ਮੱਝਾਂ ਦੇ ਬਰਾਬਰ ਹੀ ਹੁੰਦੀ ਹੈ, ਠੀਕ ਹੈ।
ਤੇ ਬੱਚੇ ਦਾ
ਉਹ ਸਾਰੇ ਵੀਰ ਤੁਸੀਂ ਸਿਆਣੇ ਹੋ, ਠੀਕ ਹੈ, ਸਾਰਿਆਂ ਨੇ ਆਪਣੀ ਜੱਜਮੈਂਟ ਕਰ ਹੀ ਲੈਣੀ ਆ। ਥਣ ਪੂਰਾ ਰੁਕ ਰੁਕ ਦਾ ਥਣ ਆ ਵੀ ਮੁੱਠੀ ਚੋਂ ਵੀ ਬਾਹਰ ਆਉਂਦਾ ਥਣ, ਠੀਕ ਹੈ ਜੀ। ਆਪਾਂ ਤਾਂ ਹੀ ਕਿਹਾ ਵੀ ਮੱਝਾਂ ਦਾ ਥਣ ਲੱਗਾ ਇਹਨੂੰ।
ਥਣ ਵੀ ਮੱਝਾਂ ਵਾਲਾ, ਚਵਾਈ ਵੀ ਮੱਝਾਂ ਵਾਲੀ ਤੇ ਦੁੱਧ ਵੀ ਮੱਝਾਂ ਵਾਲਾ।
ਆਹਾ ਹਾ, ਆਹ ਦੇਖੋ ਜੀ, ਹਾਂ, ਲਓ ਦੋਸਤੋ, ਲੈ ਕੇ ਤੁਸੀਂ ਗਾਂ ਜਾਣੀ ਆ, ਪਰ ਹੈ ਚੀਜ਼ ਕੰਮ ਤੁਹਾਨੂੰ ਜਿਹੜਾ ਮੱਝ ਦਾ ਦਊਗੀ, ਠੀਕ ਆ।
ਲੈ ਜਾਣੀ, ਕੰਮ ਤੁਹਾਨੂੰ ਮੱਝ ਦਾ ਦੇ ਜਾਣਾ ਇਹਨੇ।
ਬੱਚਾ ਤੁਸੀਂ ਨਾਲ ਦੀ ਨਾਲ ਹੀ ਦੇਖ ਲਿਆ ਤੇ ਥਣ ਥੁਣ ਕਰਮ ਵਾਲੀ ਨੂੰ ਬਹੁਤ ਸੋਹਣਾ, ਚਵਾ ਪਸਮਾ ਵੀ ਜਿਹੜਾ ਚੰਗਾ, ਠੀਕ ਆ। ਆਹ ਦੇਖ ਨਿਤਿਨ, ਕਿੰਨੇ ਦੀ ਹੋਊਗੀ? ਹਾਂ ਨਾ
ਇਹ ਸੰਧੂ ਸਾਹਿਬ ਡਿਮਾਂਡ ਇਹਦੀ ਵੀ ਚਾਲੀ ਹਜ਼ਾਰ ਕਰਦੇ ਆ, ਇਹਦਾ ਪੈਂਤੀ ਹਜ਼ਾਰ ਦੇ ਵਿੱਚੋਂ ਮਾਨਤਾਨ ਕਰ ਦਿਆਂਗੇ ਸਹੀ।
ਆ ਪੈਂਤੀ ਚੋਂ।
ਆਏ ਗਏ ਦਾ ਮਾਨਤਾਨ ਥੋੜਾ ਬਹੁਤਾ, ਕੋਈ ਜ਼ਿਆਦਾ ਨਹੀਂ, ਕਿਉਂਕਿ ਹੁਣ ਆਨੇ ਵਾ ਮੁੱਲ ਨਹੀਂ ਆਪਾਂ ਪਾਉਣੇ ਜਿਨ੍ਹਾਂ ਨੂੰ ਜਿੰਨਾ ਕੋ ਮਾਲ ਲਈਦਾ, ਤੇ ਜੋ ਹਿਸਾਬ ਨਾਲ ਮੁੱਲ ਜੇ ਜ਼ਿਆਦਾ ਕਰੀ ਜਾਵਾਂਗੇ ਗਾਂ ਡੰਗਰ ਵੀ ਲੈਣਾ ਸਾਨੂੰ ਵੀ ਔਖਾ ਹੋ ਜਾਣਾ।
ਹੂੰ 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 ਨਾ ਬਿਲਕੁਲ ਬਿਲਕੁਲ
ਹਾਂਜੀ, ਪੈਂਤੀ ਹਜ਼ਾਰ ਦੇ ਵਿੱਚੋਂ ਮਾਨਤਾਨ ਕਰ ਦਾਂਗੇ ਜੇ ਕੋਈ ਆਊਗਾ ਤੇ।
ਠੀਕ ਹੈ ਜੀ। ਲਓ ਦੋਸਤੋ, ਪੈਂਤੀ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ। ਇਹ ਜਿਹੜੀ ਆਪਾਂ ਤੁਹਾਨੂੰ ਤੀਜੇ ਨੰਬਰ ਤੇ ਜਿਹੜੀ ਵੈੜ ਦਿਖਾਈ ਹੈ, ਗਾਂ ਦਿਖਾਈ ਹੈ, ਠੀਕ ਆ ਜੀ। ਸੂਈ ਆ ਤੇ ਸੱਜਰਾਂ ਦੇ ਵਿੱਚ ਬਿਲਕੁਲ ਤਾਜ਼ੀ ਆ, ਅੱਠ ਦਿਨ ਦਾ ਜੇ ਸਮਾਂ ਹੋਇਆ ਸੂਈ ਨੂੰ।
ਦੁੱਧ ਸੰਧੂ ਬਾਰਾਂ ਤੇਰਾਂ ਦਈ ਜਾਵੇ, ਬੜਾ ਵਧੀਆ ਕੰਮ।
ਹਾਂ,
ਬਾਕੀ ਇਹ ਆ ਵੀ ਸਾਂਭੀ ਘੱਟ ਆ ਕਿਸੇ ਨੇ, ਜੇ ਸਾਂਭੀ ਹੁੰਦੀ ਆਪੇ ਮਤਲਬ ਦੂਣੀ ਲੱਗਣੀ ਸੀ।
ਸਹੀ ਹੈ, ਸਹੀ ਹੈ। ਉਹ ਥੋੜੀ ਜੀ ਸੇਵਾ ਪਾਣੀ ਉਨੀ ਕਰੀ ਕਿਸੇ ਦੀ।
ਸੇਵਾ ਪਾਣੀ ਵੱਲੋਂ ਸਾਡੇ ਕੋਲ ਆ ਗਏ ਜੋ ਤੂੜੀ ਪਈ ਵੀ ਤੂੜੀ ਅੱਗੇ ਤਾਂ ਪੱਠੇ ਵੀ ਨਹੀਂ ਆਏ, ਪੰਜ ਦਿਨ ਹੋ ਗਏ ਆ। ਆ ਕੱਲ ਦੇ ਪੱਠੇ ਕਿਤੇ ਹਿਸਾਬ ਨਾਲ ਲਿਆਂਦੇ ਵਢਾ ਕੇ।
ਆਹਾ ਹਾ, ਠੀਕ ਹੈ। ਨਿਤਿਨ, ਅੱਗੇ ਆਪਣੇ ਕੋਲ ਜਿਹੜੀ ਗੱਬਣਾ ਦੇ ਵਿੱਚੋਂ ਪਹਿਲੇ ਨੰਬਰ ਤੇ ਇਹ ਆ ਗਈ, ਵੈਸੇ ਚੌਥੇ ਨੰਬਰ ਤੇ ਦਿਖਾ ਰਹੇ ਆਪਾਂ, ਤੇ ਵੈਸੇ ਗੱਬਣਾ ਦੇ ਵਿੱਚੋਂ ਪਹਿਲੇ ਨੰਬਰ ਤੇ।
ਹਾਂਜੀ, ਗੱਭਣਾ ਪਹਿਲੇ ਨੰਬਰ ਤੇ।
ਵੱਛੀ ਦੀ ਕੀ ਡਿਟੇਲ ਆ?
ਸਾਨੂੰ ਹਿਸਾਬਾ ਕਮਾਲ ਹੀ ਆ ਜੀ, ਇਹ ਵੀ ਹਿਸਾਬ ਨਾਲ ਹੀਰਾ ਹੀ ਆ।
ਹੀਰਾ ਪੀਸ ਹੀ ਆ। ਅੱਛਾ, ਲਓ ਜੀ, ਪਹਿਲਣ ਵੱਛੀ ਦੋਸਤੋ, ਪਲੂਣ ਵੱਛੀ ਨੇ ਸੂਣਾ, ਮੂੰਹੋਂ ਦੰਦੀ ਚੌਗੀ ਆ।
ਪਹਿਲਾ ਸੂਆ, ਮੂੰਹੋਂ ਚਾਰ ਦੰਦ,
ਲਓ ਜੀ, ਮੂੰਹੋਂ ਦੰਦੀ ਚਾਰ ਆ, ਠੀਕ ਆ ਜੀ। ਸੋ ਪਹਿਲਾ ਸੂਆ ਤੇ ਇੱਕ ਰੰਗ ਬਲੈਕ। ਇੱਧਰ ਤੁਹਾਨੂੰ ਇੱਕ ਵਾਰੀ ਥਣਾ ਥੁਣਾ ਵਾਲੇ ਪਾਸੇ ਲੈ ਚੱਲਦੇ ਆਪਾਂ। ਆਹ ਦੇਖੋ, ਨਖੇੜ ਕਰੋ ਚੈੱਕ, ਬਹੁਤ ਸੋਹਣਾ ਮੁੱਠੀ ਥਣਾ, ਠੀਕ ਹੈ ਜੀ। ਆ ਵੇਖੋ, ਤੋ ਸੂਣ ਸੂਣ ਤੋਂ ਬਾਅਦ ਜੇਕਰ ਆਪਾਂ ਗੱਲ ਕਰੀਏ ਦੁੱਧ ਜਿਹੜਾ ਤੁਸੀਂ ਬੋਲੇ ਬੋਲੇ ਚੋਣ ਤੋਂ ਬਾਅਦ ਪੂਰਾ ਮੁੱਠੀ ਥਣ ਨਿਕਲ ਕੇ ਸਾਹਮਣੇ ਆਊਗਾ। ਤੇ ਬਾਕੀ ਪਹਿਲਾ ਸੂਆ ਇਸ ਵੱਛੀ ਨੇ ਸੂਣਾ, ਠੀਕ ਆ।
ਦੁੱਧ ਪੰਦਰਾਂ ਸੋਲਾਂ ਕਿਲੋ ਦਈ ਜਾਣਾ ਇਹਨੇ। ਬਾਕੀ ਠੰਡੀ ਠੁੰਡੀ ਪੂਰੀ ਆ।
ਧੀਰੀ ਆ, ਆਹ ਕਰੋ ਚੈੱਕ।
ਲਓ ਜੀ, ਲਓ ਜੀ,
ਲਓ ਵੀ, ਮੋਰ ਹੀ ਆ ਨਿਰਾ ਕੇ। ਲਿਆਓ ਵੀਰ, ਖੋਲ ਕੇ ਦਿਖਾਈਏ।
ਤੋਰਦੇ ਨੂੰ
ਸੋ ਮੂੰਹੋਂ ਦੰਦੀ ਚਾਰ, ਠੀਕ ਆ ਜੀ। ਪਹਿਲਾ ਸੂਆ, ਪਲੂਣ ਵੱਛੀ ਆ। ਹਾਈਟ ਕੱਦ ਵੀ ਕਰਮ ਵਾਲੀ ਨੂੰ ਪੂਰਾ ਤੇ ਨਿੱਗਰ ਵੀ ਆ ਪੂਰੀ, ਪਿੰਡੇ ਪੁੰਡੇ ਦੀ ਪੂਰੀ ਨਿੱਗਰ ਆ।
ਗਾਂ ਵੱਧ ਜਾਣੀ, ਕਦੋਂ ਕਦੋਂ ਵੱਧ ਜਾਣੀ ਆ।
ਆਹ ਦੇਖੋ ਜਰਾ, ਉਹ ਲੇਵਟੀ ਲੂਪਟੀ ਬਹੁਤ ਸੋਹਣੀ ਆ। ਹਜੇ ਵੀ ਦੋਸਤੋ ਪੰਜ ਲੈ ਜੇ, ਛੇ ਲੈ ਜੇ, ਦਿਨ ਹਜੇ ਕੱਢਦੀ ਆ, ਠੀਕ ਆ।
ਥੋੜੀ ਦੂਰੋਂ ਫਲ
ਦਿਨ ਹਜੇ ਲੈ ਜੂ, ਹਾਂ ਦਿਨ ਹਜੇ ਲੈ ਜੂਗੀ।
ਪੰਜ ਛੇ ਦਿਨ ਕੱਢਦੀ ਜਿਹੜੀ ਕੱਢਦੀ ਬਸ,
ਤੇ ਵੇਲ ਬੂਲ ਤੁਸੀਂ ਚੈੱਕ ਕਰੋ। ਬਾਕੀ ਸਫਾਈਆਂ ਬਰੀਕੀਆਂ ਕਰਮ ਵਾਲੀ ਨੂੰ ਬੜੀਆਂ। ਨਖੇੜ ਜਿਵੇਂ ਇੱਕ ਪਹਿਲਣ ਝੋਟੀ ਸੂਣੀ ਹੁੰਦੀ ਨਾ ਕਿਸੇ ਨਸਲ ਬਰੀਡ ਵਾਲੀ, ਉਸ ਉਸ ਵੰਡ ਦਾ ਜਿਹੜਾ ਥਣ ਲੱਗਾ, ਦੋਵਾਂ ਪਾਸੇ ਨਖੇੜ, ਸੱਜੀ ਖੱਬੀ ਬਹਿਣੀ ਵਾਲੇ ਪਾਸੇ ਬਹੁਤ ਜ਼ਿਆਦਾ।
ਉਸੇ ਥਾਂ ਥਾਂ ਉਹ ਰੁਕਦਾ।
ਆਹ ਲਓ, ਆਹ ਦੇਖੋ ਜੀ।
ਬਾਕੀ ਝੋਲੀ ਝੋਲੀ ਬਹੁਤ ਸੋਹਣੀ ਤਿਆਰ ਕਰਨ ਦੀ ਹੈ ਜੀ, ਠੰਡੀ ਠੁੰਡੀ ਵੀ ਚੰਗੀ।
ਲਓ ਜੀ, ਬਹੁਤ ਪਿਆਰੀ ਵੱਛੀ ਆ। ਲੈ ਵੀ ਨਿਤਿਨ, ਕਿੰਨੇ ਦੀ ਦੇ ਦਾਂਗੇ ਆਪਣੇ ਭੈਣ ਭਰਾਵਾਂ ਨੂੰ?
ਇਹਦਾ ਸੰਧੂ ਸਾਹਿਬ ਜਿਹਦਾ ਸੂਸ ਪਾ ਕੇ ਵੇਚਦੇ ਆ ਫਿਰ ਤਾਂ ਵੱਛੀ ਵੇਚਦੀ ਸਤਵੰਜਾ ਅਠਵੰਜਾ ਹਜ਼ਾਰ ਦੀ, ਸੱਠ ਨੂੰ ਵੀ ਉਹ ਹੱਥਾਂ ਮੱਥਾ ਮਾਰ ਜੇ।
ਹਾਂ ਹਾਂ
ਅੱਜ ਮੁੱਲ ਕਰਦੇ ਦਾ ਪਚਵੰਜਾ ਹਜ਼ਾਰ ਰੁਪਈਆ, ਪੰਜਾਹ ਹਜ਼ਾਰ ਦੇ ਵਿੱਚੋਂ ਇੱਕ ਹਜ਼ਾਰ ਰੁਪਈਆ ਛੱਡ ਦਾਂਗੇ ਨਿੰਜਾ ਦੀ।
ਹਾਂ, ਉਣੰਜਾ ਦੀ। ਠੀਕ ਹੈ ਜੀ, ਫਿਰ ਵੀ ਆਏ ਗਏ ਤਾਂ ਹੋਰ ਵੇਖ ਲਿਆ ਜੀ ਮੌਕੇ।
ਹਾਂਜੀ, ਕੋਈ ਗੱਲ ਨਹੀਂ, ਮੰਨ ਰਖਾ ਦੁੱਧ ਸਹੀ ਪੰਦਰਾਂ ਸੋਲਾਂ ਕਿਲੋ ਵਧੀਆ ਆ ਵੈੜ ਦੇ ਜੂਗੀ। ਬਾਕੀ ਉਮਰ ਕੁਛ ਨਹੀਂ ਅਜੇ,
ਠੀਕ ਹੈ ਜੀ। ਲਓ ਜੀ, ਉਮਰ ਲਵੀ ਆ ਜੀ।
ਬਿਲਕੁਲ ਨਵੀਂ ਵਾ।
ਹੈਂ, ਸੋ ਨਵਾਂ ਪਸ਼ੂ ਦੋਸਤੋ ਹਮੇਸ਼ਾ ਆਪਾਂ ਕਹਿ ਦਿੰਦੇ ਵੀ ਚਲੋ ਮੂੰਹੋਂ ਦੰਦੋਂ ਤੁਸੀਂ ਵੇਖ ਕੇ ਚੈੱਕ ਕਰਕੇ ਲੈਣਾ ਹੁੰਦਾ, ਪਰ ਨਵਾਂ ਨਵਾਂ ਹੀ ਹੁੰਦਾ ਪਸ਼ੂ। ਪਹਿਲਾਂ ਦੂਜੇ ਨੂੰ ਵਹਿੜਾਂ ਜਿਹੜੀਆਂ ਵਹਿੜਾਂ ਹੀ ਹੁੰਦੀਆਂ, ਠੀਕ ਹੈ।
ਓਏ
ਤੇ ਬਹੁਤ ਵਧੀਆ ਚੰਗੀ ਕੁਆਲਿਟੀ ਦੇ ਵਿੱਚ ਇਹ ਵੱਛੀ ਆ, ਪਸੰਦ ਆਊਗੀ। ਉਣੰਜਾ ਹਜ਼ਾਰ ਦੀ ਇਹ ਤੁਹਾਨੂੰ ਮਿਲ ਜੂਗੀ। ਲੈ ਵੀ ਇਹ ਗਰਲੈਂਡੋ ਦਾ ਕ੍ਰਾਸ ਆ ਗਿਆ ਨਿਤਨ।
ਹਾਂਜੀ, ਇਹ ਨਾ ਜੋੜਾ ਆਇਆ ਇੱਕੇ ਸ਼ੈੱਡ ਚੋਂ ਆੜਾ, ਇੱਕ ਇਹ ਤੇ ਇੱਕ ਉਹ, ਇੱਕੇ ਬੰਦੇ ਕੋ ਇੱਕੇ ਸ਼ੈੱਡ ਚੋਂ ਆਈਆਂ ਦੋਵੇਂ।
ਹਾਂ ਹਾਂ ਹਾਂ, ਹੂੰ,
ਠੀਕ ਹੈ ਜੀ। ਇਹਦਾ ਦੁੱਧ ਦਾ ਰਿਕਾਰਡ ਹੈਗਾ ਇਹ ਘੱਟੋ ਘੱਟ ਬਾਈ ਤੇਈ ਕਿਲੋ ਪਹਿਲਨ ਦਾ, ਬਹੁਤ ਜ਼ਿਆਦੀ।
ਪਲੀ ਪੁਲੀ ਵੀ ਚਾਰ ਤੇ ਹੀ ਆ।
ਪਹਿਲਨ ਨੇ ਬਾਈ ਤੇਈ ਕਿਲੋ ਦਾ ਪਹਿਲੇ ਸੂਏ ਦੀ ਇਹਦੀ ਵੱਛੀ ਵੀ ਮੈਂ ਲੈ ਆਂਦੀ ਹੈ।
ਲਓ ਜੀ, ਹਾਂ
ਹਾਂਜੀ, ਵੱਛੀ ਵੀ ਕੋਲ ਹੀ ਆ, ਬਹੁਤ ਸੋਹਣੀ ਆ।
ਹਾਂ
ਉਹਨਾਂ ਸਟ੍ਰਾਈਕਰ ਦਾ ਟੀਕਾ ਭਰਿਆ ਸੀ, ਵੱਛੀ ਛੱਡਣ ਨੂੰ ਜੀ ਨਹੀਂ ਕੀਤਾ, ਮੁੜ ਕੇ ਚਲੋ ਪੈਸਿਆਂ ਦੀ ਵੱਧ ਘੱਟ ਕਰਕੇ ਉਹਨਾਂ ਥੋੜੀ ਜੀ ਤੇ ਵੱਛੀ ਵੀ ਨਾਲ ਲੈਂਦੀ ਇਹਦੀ ਪਹਿਲੇ ਸੂਏ ਦੀ।
ਹਾਂ, ਠੀਕ ਹੈ ਜੀ। ਲਓ ਦੋਸਤੋ, ਬਹੁਤ ਵਧੀਆ ਕ੍ਰਾਸ ਆ। ਦੂਜਾ ਹੀ ਕਿ ਤੀਜਾ ਸੂਆ ਹੋਊਗਾ?
ਇਹ ਦੂਜੇ ਨੂੰ ਦੂਜੇ ਸੁਣੀ, ਜਿਹੜੇ ਦਿਨ ਵੀਹ ਬਾਈ ਦਿਨ ਕੱਢਦੀ ਕੱਢਦੀ ਆ
ਲਓ ਜੀ, ਐਚ ਐਫ ਤੇ ਗਰਲੈਂਡੋ ਦਾ ਕ੍ਰਾਸ ਆ, ਠੀਕ ਹੈ ਜੀ। ਸੋ ਫੁੱਲ ਨਿੱਗਰ ਤੇ ਕ੍ਰਾਸ ਅੰਗ ਦੇ ਵਿੱਚ ਆ, ਬਾਕੀ ਬਹੁਤ ਖੂਬਸੂਰਤ ਚੰਗੀ ਵਜਨ ਲੋਡ ਦੇ ਵਿੱਚ ਆ ਮੇਰਾ ਵੀਰ। ਮੈਂ ਤਾਂ ਹੀ ਕਰਕੇ ਕਿਹਾ ਵੀ ਪੂਰੀ ਸਾਈਲੇਜ ਤੇ ਪੂਰੇ ਚਾਰ ਤੇ ਪਲੀ ਪਲੀਤੀ ਆ। ਦੂਜਾ ਸੂਆ ਤੇ ਥਣ ਲੇਵੇ ਦੀ ਬਹੁਤ ਖੂਬਸੂਰਤ ਆ। ਹਜੇ ਦੇਣ ਲੈ ਜਾਓ ਖੁੱਲੇ ਡੁੱਲੇ ਦਸ ਬਾਰਾਂ।
ਬਿਲਕੁਲ ਜੀ, ਠੰਡੀ ਠੰਡੀ ਬਾਕ ਮਾਰੀ ਆ।
ਆਹ ਵੇਖੋ ਜੀ,
ਥੋੜਾ ਜਾ
ਆਹ ਕਰੋ ਚੈੱਕ ਜੀ, ਠੀਕ ਆ।
ਆ ਲਓ
ਆਹ ਦੇਖੋ, ਕਈ ਵਾਰ ਥੋੜਾ ਦੋਸਤੋ ਪਸ਼ੂ ਉਪਰਾ ਬੰਦਾ ਥੋੜਾ ਜਦੋਂ ਨੇੜੇ ਆਉਂਦਾ, ਵੈਸੇ ਵੀ ਕੈਮਰੇ ਦਾ ਕਰਕੇ ਕਰੋ, ਵੈਸੇ ਜਿਵੇਂ ਮਰਜ਼ੀ ਤਸੱਲੀਆਂ ਕਰੀ ਚਲੋ।
ਆ ਲਓ,
ਆਹ ਲੈ,
ਇਹ ਭਾਵੇਂ ਥੱਲੇ ਕੋਈ ਬੈਠਾ ਰਵੇ ਉਦਾਂ ਹੀ।
ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੰਗਾ ਪਾਲੇ, ਬਿਨਾਂ ਵੰਗਿਓਂ ਚਵਾਈ ਕਰ ਲੇ, ਉਹ ਕਿਸੇ ਭਰਾ ਦੀ ਖੁਸ਼ੀ ਆ, ਠੀਕ ਆ।
ਇਹ ਹਾਂਜੀ ਬਿਲਕੁਲ ਜੀ,
ਤੇ ਬਾਕੀ ਨਿੱਗਰ ਜੰਮੀ ਪਲੀ ਪੂਰੀ ਆ, ਜੰਮੀ ਪਲੀ ਪੂਰੀ ਆ। ਮੈਂ ਵਾਰ-ਵਾਰ ਕਹਿੰਦਾ ਵੀ ਪੂਰੀ ਰਾਜੀ, ਫੁੱਲ ਵਜਨ ਲੋਡ ਦੇ ਵਿੱਚ ਤੇ ਪੂਰੀ ਨਿੱਗਰ ਆ। ਰੰਗ ਪ੍ਰਿੰਟ ਤੇ ਫੈਸ਼ਨ ਡਿਜ਼ਾਈਨ ਤੁਸੀਂ ਦੇਖ ਹੀ ਲਿਆ।
ਬਾ ਕਮਾਲ ਹੀ ਆ ਜੀ।
ਆ ਕਰੋ ਚੈੱਕ।
ਛੋਟਾ ਜਿਹਾ ਮੂੰਹ ਆ, ਧੌਣ ਵੀ ਪਿੱਛੇ ਮਹਾ ਮੋੜਦੀ ਜਿੰਨੀ ਕੁ ਪਲੀ ਆ,
ਹਾਂ, ਇਹ ਪੂਰਾ ਮਾਲੀਆਂ ਵਾਂਗੂ ਕੇ
ਪੂਰਾ ਸਾਹਣ ਆ।
ਕੱਦ ਕਾਠ ਵੀ ਸੋਹਣਾ, ਢਾਂਚਾ ਢੂੰਚਾ ਕਰਮ ਵਾਲੀ ਨੂੰ ਚੰਗਾ ਲੱਗਾ, ਠੀਕ ਹੈ ਜੀ।
ਉਹ ਪਰਲੇ ਪਾਸੇ ਕੱਢੀ।
ਸੋ ਦੁੱਧ ਵੀ ਆਪਾਂ ਚੰਗੀ ਉਮੀਦ ਕਰ ਸਕਦੇ ਆ ਵੀ ਭਾਂਡਾ ਭੁੰਡਾ ਤੁਸੀਂ ਵੇਖੋ ਅਜੇ ਢਿੱਲਾ ਤੇ ਝੋਲ ਝਲ ਬੜੀ ਲੇਵੇ ਚ।
ਵੀਹ ਬਾਈ ਦਿਨਾਂ ਦਾ ਸਮਾਂ ਪਿਆ ਜੀ।
ਹਾਂ ਨਿਤਿਨ, ਵੈਸੇ ਪਿਛਲੇ ਸੂਬੇ ਵੀ ਮੈਨੂੰ ਤਾਂ ਕੋਈ ਅਠਾਰਾਂ ਵੀਹ ਲੀਟਰ ਆਉਂਦਾ।
ਇਹਨਾਂ ਇੱਕੀ ਬਾਈ ਕਿਲੋ ਉਹਨਾਂ ਦੀ ਜ਼ਬਾਨੀ ਹੈ ਜੀ। ਆਪਾਂ ਕਿਹੜਾ ਵੀ ਸੂਆ ਚੋਇਆ, ਪਰ ਜਿੱਡੀ ਪਲੀ ਪਲੋਸੀ ਆ, ਥਣ ਭਾਂਡਾ।
ਹਾਂ ਹਾਂ, ਉਹ ਦੱਸਣ ਮੁਤਾਬਕ ਹੀ ਆ। ਹਾਂ, ਲਓ ਜੀ, ਲਓ ਜੀ, ਦੱਸਣ ਮੁਤਾਬਕ ਦੋਸਤੋ, ਕਿਉਂਕਿ ਜਿੱਡਾ ਕਿ ਇਹਨੂੰ ਕਰਮਾਂ ਵਾਲੀ ਨੂੰ ਬਿਲਕੁਲ ਥੱਲਿਓਂ ਜੇ ਉੱਪਰੋਂ ਜ਼ਿਆਦੀ ਹੈ ਤੇ ਥੱਲਿਓਂ ਵੀ ਇਹਨੇ ਪੂਰਾ ਤਿਆਰ ਕਰਨਾ ਲੇਵਾ।
ਥੋੜੀ ਦੂਰੋਂ ਫੜ, ਦੂਰੋਂ ਫੜ ਥੋੜੀ ਜੀ, ਪਟਿਆਂ ਫੜ ਲਾ ਕੇ ਤੋੜ ਲਾ, ਨਹੀਂ ਤੇ ਇਹਨਾਂ ਤੁਰਨਾ ਨਹੀਂ ਏਦਾਂ। ਆ ਫੜ ਕੇ ਬੰਦੋ ਆਪ।
ਅਜੇ ਬਾਰਾਂ ਪੰਦਰਾਂ ਬਾਰਾਂ ਪੰਦਰਾਂ ਦਿਨ ਵੀ ਲੈ ਕੇ ਜਾ ਸਕਦੀ ਹੈ, ਕਿਉਂਕਿ ਲੜਾ ਲੁੜਾ ਬਹੁਤ ਜ਼ਿਆਦੀ ਹੈ।
ਵੀਹ ਦਿਨ ਸੰਧੂ ਸਾਹਿਬ ਦਿਨਾਂ ਹੀ ਦਿਨ ਪਏ ਆ।
ਹਾਂ,
ਹਾਂਜੀ, ਜਿਹੜੇ ਪੂਰੇ ਹੋਣੇ ਆ।
ਵੀ ਵੀਹ ਕੁ ਦਿਨ ਮੰਨ ਕੇ ਸੌਦਾ ਕਰੇ ਕੋਈ।
ਵੀਹ ਵੀਹ ਦਿਨ ਮੰਨ ਲਓ, ਨੌ ਮਹੀਨੇ ਤੇ ਨੌ ਦਿਨ ਗਾਂ ਉੱਤੇ ਕੱਢਦੀ ਕੱਢਦੀ ਆ।
ਹਾਂ,
ਇਸ ਟਾਈਮ ਵੀਹ ਦਿਨ ਇੱਥੇ ਹਿਸਾਬ ਨਾਲ ਵੀਹਾਂ ਦਿਨਾਂ ਦੇ ਮੰਨ ਕੇ ਕੱਚੀ ਆ, ਬਹੁਤ ਜ਼ਿਆਦਾ ਬੰਨੀਆਂ ਹਿਸਾਬ ਲਾ ਲਓ ਵੀ।
ਥੱਲੇ ਢਿੱਲ ਹੀ ਬਹੁਤ ਜ਼ਿਆਦੀ ਹੈ।
ਆ ਲਓ
ਆਹ ਦੇਖੋ ਜੀ, ਆਹ ਵੇਖੋ ਰੁੱਗਾਂ ਦੇ ਰੁੱਗ ਢਿੱਲ, ਪਿੱਛੇ ਅੱਧਾ ਦਾ ਫੁੱਟ ਆ ਜਾਂਦੀ ਵੇਖੋ। ਆਹ ਲੈ, ਆਹ ਵੇਖੋ, ਬਿਲਕੁਲ ਸੂਨਾ ਜਿਹੜਾ ਲੇਵਾ ਟੱਚ ਹੋਣਾ।
ਇੱਧਰ ਦੇਖੋ, ਇਹਦੇ ਜੇ ਕਿਤੇ ਭਲਾ ਭੁਲੀਆਂ ਸ਼ੁਰੂ ਹੋਣੀਆਂ ਅਜੇ।
ਹਾਂ, ਬਿਲਕੁਲ ਜੀ ਦੋਸਤੋ, ਕਰਮ ਵਾਲੀ ਦਾ ਸਮਾਂ ਆਉਣਾ, ਠੀਕ ਹੈ, ਜਾਵਾਂ ਧਾਮਾਂ ਤੇ ਆਈ ਤੇ ਫਿਰ ਨਜ਼ਾਰਾ ਲਿਆਊਗੀ।
ਸੂੰਦੀ ਬਹੁਤ ਰੋਤਨਾ, ਦੁੱਧ ਛੱਬੀ ਸਤਾਈ ਕਿਲੋ ਵਧੀਆ ਭਰ ਜੂਗੀ।
ਨਿਤਿਨ, ਅੱਜ ਆਪਾਂ ਦੇਣੀ ਆ ਤੇ ਦੇਣੀ ਕਿੰਨੇ ਦੀ ਆ? ਚਲੋ ਵੀਹ ਪੰਦਰਾਂ ਦਿਨ ਸਾਹਮਣੇ ਸੁੱਤਣੀ ਕਿਸੇ ਨੇ।
ਅੱਜ ਸੰਧੂ ਸਾਹਿਬ ਜੇ ਸੂਸ ਵਾ ਕੇ ਵੇਚਦੇ ਆ ਫਿਰ ਨੱਬੇ ਹਜ਼ਾਰ ਦੀ ਵੈੜ ਵੇਚਦੀ ਆ, ਵੇਚਦੇ ਆ ਆਪਾਂ ਇਹਨਾਂ ਦੀ, ਆਪਾਂ ਨੂੰ ਕਿਸੇ ਦਾ ਤੇ ਆਪਾਂ ਕਹਿ ਨਹੀਂ ਸਕਦੇ।
ਹਾਂ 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 ਹਾਂ
ਠੀਕ ਹੈ ਜੀ। ਅੱਜ ਜਿਹੜੀ ਦੇ ਹੀ ਦੇਣੀ ਆ ਉਹ ਸੱਤਰ ਹਜ਼ਾਰ ਦੀ ਵਿੱਚੋਂ ਸਿਰਫ ਉੱਨੀ ਇੱਕੀ ਛੋੜ, ਉੱਨੀ ਇੱਕੀ ਛੋੜ ਬਸ।
ਸੱਤਰ ਚੋਂ। ਲਓ ਜੀ, ਸੱਤਰ ਚੋਂ ਦੋਸਤੋ ਮਾਨਤਾ ਨਹੀਂ, ਫਿਰ ਮਤਲਬ ਇਹ ਆ ਵੀ ਮਾਨਤਾ ਨਹੀਂ ਹੋਣੇ ਇਹਦੇ ਵਿੱਚੋਂ, ਠੀਕ ਹੈ ਜੀ। ਛੋੜ ਛੱਪੇ ਹੋਣੇ ਆ, ਕੋਈ ਰੱਸਾ ਛੜਾਈ, ਕੋਈ ਪ੍ਰੇਮ ਮੁਹੱਬਤ ਦੇ ਨਾਲ।
ਬਾਕੀ ਜੇ ਅੱਜ ਵੇਚਦੀ ਠੀਕ ਆ, ਮੁੜ ਕੇ ਆਪਾਂ ਅਗਲੀ ਵੀਡੀਓ ਆਪਾਂ ਵੈੜ ਪਾਉਣੀ ਨਹੀਂ, ਫਿਰ ਤਿਆਰ ਕਰਕੇ ਪਾਵਾਂਗੇ।
ਆਹ ਪਾਉਣ ਦੀ ਲੋੜ ਹੀ ਨਹੀਂ ਪੈਣੀ ਯਾਰ, ਰੇਟ ਪੜਤਾ ਚਲੋ ਵਾਜਬ ਜਾਇਜ਼ ਆ। ਬਾਕੀ ਸੱਤਰ ਹਜ਼ਾਰ ਦੀ ਦੋਸਤੋ ਪਲੀ ਪਲੀਤੀ ਆ, ਕੱਦ ਬੋਤ ਵਾਲੀ ਆ। ਦੁੱਧ ਮੇਰਾ ਵੀਰ ਮੈਂ ਜ਼ਿਆਦਾ ਨਹੀਂ ਕਹਿੰਦਾ, ਅਠਾਰਾਂ ਵੀਹ, ਵੀਹ ਤੋਂ ਵੀ ਪਲੱਸ ਹੋ ਸਕਦੀ,
ਨਹੀਂ ਚੌਵੀ ਪੱਚੀ ਨੂੰ ਵਧੀਆ ਮੱਥਾ ਮਾਰ ਜਾਣਾ ਇਹਨੇ।
ਠੀਕ ਆ। ਬਾਕੀ ਹੁਣ ਕਰਮਾਂ ਵਾਲੀ ਹਜੇ ਦਿਨ ਲੈਂਦੀ ਕਰਕੇ ਥੋੜੀ ਜਿਹੀ ਕਿਸੇ ਵੀਰ ਨੂੰ ਹੋ ਸਕਦਾ। ਬਾਕੀ ਖਿਡਾਰੀ ਜਿਹੜੇ ਪਾਰਖੂ ਵੀਰ ਆ, ਉਹਨਾਂ ਨੂੰ ਵੈਸੇ ਵੇਖ ਕੇ ਜੱਜਮੈਂਟ ਹੋ ਜਾਣੀ ਹੈ, ਲੜਾ ਲੁੜਾਂ ਤੋਂ ਪਤਾ ਲੱਗ ਜਾਂਦਾ ਪਸ਼ੂ ਕਿੱਡਾ ਕੁ ਲੇਵਾ ਥੱਲਿਓਂ ਤਿਆਰ ਕਰੂਗਾ।
ਇਹ ਸਿਰਫ ਉਹਦੇ ਵਿੱਚੋਂ ਛੋੜ ਹੀ ਕਰੂ ਕਰਾਂਗੇ ਜਿਹੜੀ ਮਤਲਬ ਹੋਣੀ ਇਹ ਚੋਂ, ਇਹ ਚੋਂ ਕੋਈ ਜ਼ਿਆਦਾ ਨਹੀਂ ਹੋਣਾ।
ਕਰ ਦਿਓ, ਖੁਸ਼ ਹੋ ਕੇ ਕਰ ਦਿਓ ਜਿੰਨੀ ਵੀ ਹੋ ਸਕਦੀ ਆ।
ਬਿਲਕੁਲ ਜੀ।
ਲੈ ਵੀ ਨਿਤਿਨ, ਆਹ ਨਗੀਨਾ ਪੀਸ ਪੂਰਾ ਤਿਆਰ ਹੈ,
ਇਹ ਇਹ ਵੀ ਇਹ ਵੀ ਇਸੇ ਨਾਲ ਹੀ ਆ, ਇਹਦੇ ਪੰਜ ਤੋਂ ਛੇ ਦਿਨ ਬਾਕੀ ਹੈਗੇ, ਇੱਕੇ ਛੱਡ ਦੀਆਂ ਦੋਵੇਂ।
ਇੱਕੋ ਫਾਰਮ ਚੋਂ ਆਈਆਂ। ਲਓ ਜੀ, ਜੰਮੀਆਂ ਪਲੀਆਂ ਦੋਸਤੋ ਸਾਈਲੇਜ ਤੇ। ਜੇਕਰ ਸ਼ੈੱਡ ਦੀ ਗੱਲ ਕੀਤੀ ਹੈ, ਫਾਰਮ ਦੀ ਕੀਤੀ ਹੈ, ਤੇ ਮੈਨੂੰ ਤਾਂ ਵੀ ਸਾਈਲੇਜ ਦੀ ਵਰਤੋਂ ਹਰ ਇੱਕ ਫਾਰਮ ਦੇ ਵਿੱਚ ਹੁੰਦੀ ਹੁੰਦੀ ਹੈ ਲਾਜ਼ਮੀ ਪਹਿਲ ਦੇ ਆਧਾਰ ਤੇ। ਬਾਕੀ ਤੁਸੀਂ ਫਿਕਸ ਪਣ ਚੈੱਕ ਕਰੋ, ਆਰਡਰ ਦੀ ਕੁਆਲਿਟੀ ਦੇਖੋ, ਫਾੜੀ ਵਾਲਾ ਚੱਡਾ ਲੇਵਾ ਫਿਕਸ ਆਹ ਕਰੋ ਚੈੱਕ। ਨਿਤਿਨ, ਕੀ ਇਹਦੀ ਡਿਟੇਲ ਪਿੱਛੋਂ ਵੇਰਵਾ ਕੀ ਪਾਇਆ ਉਹਨਾਂ ਨੇ?
ਇਹ ਸੰਧੂ ਸਾਹਿਬ ਵੀ ਵੇਰਵਾ ਟੀਕੇ ਤੇ ਚਲੋ ਉਹਨਾਂ ਨੇ ਦੱਸੇ ਆ ਵੀ ਟੀਕੇ ਹੋ ਸਕਦਾ ਦੇ ਵੀ ਵੱਛੀਆਂ ਜਾਣ ਐਰਗੀ, ਪਰ ਆਪਾਂ ਗਰੰਟੀ ਨਹੀਂ ਚੁੱਕਦੇ ਇਹਦੀ।
ਹਾਂਜੀ, ਹੂੰ ਹੂੰ
ਠੀਕ ਹੈ ਕਿ ਨਹੀਂ?
ਸੂਆ ਕਿੰਨਾ ਹੋਊਗਾ?
ਸੂਆ ਦੂਜਾ ਸੁੰਦੀ ਐਰਗੀ, ਪਹਿਲਾਂ ਨੇ ਬਾਈ ਤੇਈ ਕਿਲੋ ਅੱਖੀ ਡਿੱਠੀਆਂ ਵੜਾਂ ਦੋਵੇਂ, ਆਪਦੀ ਅੱਖੀ ਡਿੱਠੀਆਂ ਵੜਾਂ ਦੋਵੇਂ ਪਹਿਲਣਾਂ ਦੇ ਬਾਈ ਤੇਈ ਕਿਲੋ ਦਾ ਹੀ ਇਹਨੇ ਦੁੱਧ ਦਿੱਤਾ।
ਹਾਂ ਹਾਂ ਵੀਹ ਤੋਂ ਪਲੱਸ ਮੰਨ ਕੇ ਬਾਈਕ ਚੱਲੀ ਹੈ।
ਸ਼ੈੱਡ ਦਾ ਤੁਹਾਨੂੰ ਪਤਾ ਵੀ ਵੀਹ ਤੋਂ ਘੱਟ ਡੰਗਰ ਵਾਰਾ ਨਹੀਂ ਖਾਂਦਾ ਉਹਨਾਂ ਨੂੰ, ਠੀਕ ਹੈ ਕਿ ਨਹੀਂ?
ਹਾਂ ਹੂੰ
ਜਿੰਨੇ ਇੰਨਾ ਖਾਣਾ ਪਾਉਣਾ।
ਬਿਲਕੁਲ, ਹਾਂ
ਦੂਜਾ ਸੂਆ ਸੁੰਦੀ ਆ, ਬਾਈ ਤੇਈ ਕਿਲੋ ਪਹਿਲਾਂ ਦਾ ਇੱਕੀ ਦੇ ਜੇ ਬਾਈ ਦਿੱਤਾ, ਚਲੋ ਆਪਾਂ ਕਿਹੜਾ ਚੋਇਆ।
ਬਿਲਕੁਲ
ਐਰਗੀ ਜ਼ਬਾਨੀ ਆ ਵੀ ਪੱਚੀ ਤੋਂ ਤੀਹ ਕਿਲੋ ਦੁੱਧ ਵੈੜ ਵਧੀਆ ਚਵਾਊਗੀ ਸਹੀ।
ਵੀ ਕੱਦ ਕਾਠ ਵਾਲੀ ਆ। ਲਓ ਜੀ, ਕੱਦ ਵਜਨ ਪੂਰਾ ਤੇ ਭਾਂਡਾ ਭੁੰਡਾ ਤੁਸੀਂ ਵੇਖੋ, ਕਰਮ ਵਾਲੀ ਪੂਰੀ ਤਿਆਰੀ ਕਰੀ ਬੈਠੀ ਆ। ਦਿਨ ਵੈਸੇ ਹੋ ਸਕਦਾ ਵੀ ਲੈਂਦੀ ਉੱਪਰ ਕੱਢ ਜੇ, ਦੋ ਕੱਢ ਜੇ, ਚਾਰ ਕੱਢ ਜੇ
ਇਹ ਪੰਜ ਦਿਨ ਪਏ ਦਿਨਾਂ ਚ ਜੇ ਇੱਥੇ ਖਲੋਤੀ ਤੇ ਦਿਨ ਇੱਥੇ ਇੱਥੇ ਖਲੋਤੀ ਇਹ ਸੁੰਦੀ ਨਹੀਂ।
ਹਜੇ।
ਮੰਨ ਲਓ ਗੱਡੀ 'ਚ ਲੱਗ ਫੜੀ ਥੋੜੇ ਜੇ ਲੱਗ ਇਹ ਮਤਲਬ ਆਪਦੇ ਦਿਨਾਂ 'ਚ ਸੁੰਦੀ ਹੈ ਨਾ, ਇਹ ਚਾਰ ਪੰਜ ਦਿਨ ਪਏ ਆ।
ਹਾਂ ਹਾਂ ਵੀ ਮੈਨੂੰ ਲੱਗਦਾ ਚਾਰ ਪੰਜ ਹੋਰ ਵੀ ਲੈ ਗਈ ਤੇ ਮਾੜਾ ਮੋੜ ਕੋਈ ਕਸਰ ਹੈਗੀ ਆ।
ਮੈਂ ਨਾ ਬਾ ਕਮਾਲ ਹੀ ਬਣ ਜਾਣੀ ਆ ਤੇ।
ਹਾਂ ਠੀਕ ਆ।
ਇੱਧਰ ਦੇਖੋ ਜੀ, ਹੁਣ ਬਹਾਨਾ ਕਹਿ ਹੀ ਦੇਣਾ ਡੇਢ ਕੇ ਠੱਗੇ ਆ ਲੱਤ ਤੋਂ।
ਲਓ ਜੀ,
ਆ ਲਓ
ਮੈਂ ਨਾ ਵੀ ਬਹੁਤ ਸੋਹਣੀ ਆ, ਖੂਬਸੂਰਤੀ ਵੀ ਬੜੀ ਆ, ਬਿਊਟੀ ਦੇ ਵਿੱਚ ਵੀ ਆ।
ਹਵਾਨੇ ਦਾ ਨਾੜਾ ਨੂੜਾ ਬਹੁਤ ਸੋਹਣੀਆਂ ਥੱਲੇ,
ਬਾਕੀ ਜਿੱਦਾਂ ਕਿ ਦੋਸਤੋ ਆਪਾਂ ਪੂਰੀਆਂ ਬਰੀਡ ਦੇ ਵਿੱਚ ਵਹਿੜਾਂ ਦੇਖਦੇ ਆ, ਫਿਕਸ ਚੱਡੇ ਵਾਲੀਆਂ, ਤੇ ਥਣ ਵੀ ਪੂਰਾ ਹੱਥੀ ਚਵਾਈ ਵਾਲਾ।
ਇਹ ਬਾ ਕਮਾਲ ਹੀ ਬਣੂਗੀ।
ਦਸ ਸੂਏ ਪੀ ਗਏ ਵੀ ਵੈੜ ਬੁੱਢੀ ਨਹੀਂ ਹੋਣੀ, ਨਾ ਲੇਵੇ ਵੱਲੋਂ ਤੇ ਨਾ ਮੂੰਹ ਵੱਲੋਂ।
ਹੂੰ, ਤੇ ਚੰਗੀ ਮਜ਼ਬੂਤ ਪੂਰੀ ਤਕੜੀ ਹੈਗੇ।
ਫੁੱਲ ਮਜ਼ਬੂਤ ਢਾਂਚੇ ਦੀ ਬਿਲਕੁਲ। ਬਾਕੀ ਵੈੜ ਦੀ ਲੰਬਾਈ ਚੈੱਕ ਕਰਾਓ ਕਿੰਨੀ ਲੰਮੀ ਲੰਮੀ ਬਾਗ ਮਾਰੀ ਆ।
ਲਓ ਜੀ, ਹਾਂ ਆ ਲਓ ਜੀ, ਲੰਬਾਈ ਦੋਸਤੋ ਬਹੁਤ ਆ, ਠੀਕ ਹੈ, ਲੰਬਾਈ ਸੋਹਣੀ ਆ, ਉੱਚੀ ਵੀ ਪੂਰੀ ਆ। ਵਹਿੜਾਂ ਵੈਸੇ ਦੋਵੇਂ ਪੂਰੀਆਂ ਨਿੱਗਰ, ਜਿਹੜੀਆਂ ਆਪਾਂ ਤੁਹਾਨੂੰ ਲਾਸਟ ਵਿੱਚ ਗੱਭਣ ਦਿਖਾਈਆਂ, ਤੇ ਜਿਹੜੀ ਗੱਭਣ ਇੱਕ ਤੁਹਾਨੂੰ ਪਹਿਲੇ ਨੰਬਰ ਤੇ ਪਲੂਣ ਦਿਖਾਈ ਆ ਵੈੜ, ਉਹ ਵੀ ਕਮਾਲ ਦੀ ਆ, ਠੀਕ ਆ। ਸੋ ਨੋ ਡਾਊਟ ਆਪਣਾ ਤੁਸੀਂ ਸੌਦਾ ਕਰ ਲਿਓ ਦੋਸਤੋ, ਇੱਥੇ ਆਣ ਕੇ ਕਿਸੇ ਵੀਰ ਨੇ ਪਰਖ ਕਰਨੀ ਆ, ਉਹ ਵੀ ਤੁਹਾਡੀ ਰਿਸਪੌਂਸਿਬਿਲਟੀ ਆ, ਉਹ ਵੀ ਤੁਸੀਂ ਕ੍ਰਾਈਟੇਰੀਆ ਪੂਰਾ ਕਰ ਲਿਓ। ਤੇ ਨਿਤਿਨ, ਇਹ ਦੇਵਾਂਗੇ ਕਿੰਨੇ ਦੀ ਆਪਾਂ ਭਰਾ?
ਸੰਸਾ ਮੈਂ ਨਾ ਦੇ ਦਈਏ ਵੀ ਇੱਕ ਪੰਜ ਦੀ ਕਿ ਨਹੀਂ?
ਇੱਕ ਪੰਜ ਦੀ।
ਹਾਂਜੀ,
ਲੱਖੋਂ ਕਿਹੜੀ ਗੱਲੋਂ ਹੇਠ ਪਾਉਣਾ ਕੰਮ, ਹਜੇ ਕੋਈ ਰਹਿਣ ਦੀ ਥੱਲੇ ਜਿੰਨਾ ਹੁੰਦਾ ਉਹਨੇ ਦਈਏ।
ਪਚਾਨਵੇਂ ਦੇ ਦਈਏ।
ਨਹੀਂ, ਮੈਨੂੰ ਪੁੱਛਣ ਦੀ ਲੋੜ ਨਹੀਂ, ਤੁਸੀਂ ਦੱਸੋ ਵੀ ਆਪਾਂ ਹਾਂ ਇੱਥੋਂ ਕੋ ਦੇਣੀ ਹੈ, ਖਿੱਚ ਕੇ ਗੱਲ ਕਰੀਏ ਆਪਾਂ।
ਆਪਾਂ ਦੇ ਦਿਆਂਗੇ ਸੰਸਾਰ ਦੀ ਤਰੀਕ ਪਚਾਸੀ ਹਜ਼ਾਰ ਦੀ ਵੈੜ।
ਯੈਸ ਨੋ ਜੀ ਹੁਣ।
ਹਾਂਜੀ, ਮਾਨਦਾਨ ਵਿੱਚੋਂ ਥੋੜਾ ਬਹੁਤਾ। ਦੁੱਧ ਪੱਚੀ ਤੀਹ ਕਿਲੋ ਜਿਹੜਾ ਮਰਜ਼ੀ ਖੁੱਲਾ ਚੋਲੇ, ਦੁੱਧ ਵਾਲੀ ਵੈੜ ਆ।
ਠੀਕ ਹੈ, ਠੀਕ ਹੈ ਜੀ। ਲਓ ਜੀ, ਪਚਾਸੀ ਹਜ਼ਾਰ ਦੀ ਇਹ ਤੁਹਾਨੂੰ ਦੋਸਤੋ ਵੈੜ ਮਿਲੂਗੀ। ਬੋਦੀ ਵਾਲੀ ਆ, ਛੋਟਾ ਕੰਨ ਤੇ ਪੂਰੀ ਮਜ਼ਬੂਤ, ਹੈਵੀ ਬਾਡੀ weight, ਪੂਰਾ ਵਜਨ ਲੋਡ ਇਹਨਾਂ ਦੋ ਵੈੜਾਂ ਦਾ। ਇਹ ਤੁਸੀਂ ਮੰਨ ਕੇ ਆਈਡੀਆ ਸੌਦਾ ਕਰ ਲਿਓ, ਠੀਕ ਆ, ਪਚਾਸੀ ਹਜ਼ਾਰ ਦੀ। ਸੋ ਬਣੀ ਥਣੀ ਚੰਗੀ ਆ, ਪੰਜ ਚਾਰ ਦਿਨ ਹੋਰ ਵੀ ਕੱਢ ਗਈ, ਹੋਰ ਵੀ ਚੰਗੀ ਉਮੀਦ ਚੰਗੀ ਆਸ ਕਰ ਸਕਦੇ ਹਾਂ, ਠੀਕ ਹੈ।
ਪੰਜ ਦਿਨ ਤਾਂ ਹਿਸਾਬ ਨਾਲ ਦਿਨਾਂ 'ਚ ਪਏ ਤੇ ਪੂਰੇ ਮਾੜੇ ਮਾੜੇ ਜਿਹੇ ਤੋੜੇ ਆ ਬਿਲਕੁਲ ਹੀ।
ਨਿਤਿਨ, ਮਾੜਾ ਜਿਹਾ ਐਨੂੰ ਇੱਕ ਤੋਂ ਪਰਲੇ ਪਾਸੇ ਇੱਕ ਤੋਂ ਮਾੜਾ ਬਹਿਣੀ ਵਾਲੀ ਸਾਈਡ ਤੋਂ ਥਣ ਵਿਖਾ ਦੇ।
ਲਓ ਜੀ, ਇਹਨੂੰ
ਆਹ ਲੈ,
ਉੱਪਰ ਉੱਪਰ ਆ ਲਓ ਜੀ,
ਆਹ ਦੇਖ, ਪੈਰ ਵੀ ਪੱਟ ਪੱਟ ਕੇ ਆਪ ਹੀ ਰੱਖਣਾ ਪੈਂਦਾ ਬਸ।
ਥਾਂ ਤੇ ਪੂਰਾ ਮੁੱਠੀ ਵਾਲਾ।
ਲਓ ਜੀ,
ਬਾਕੀ ਇੰਨੀ ਗਾੜੀ ਵਾਲਾ ਕੋਈ ਕੋਈ ਡੰਗਰ ਹੁੰਦਾ।
ਲਓ ਜੀ, ਸਪੇਸ ਦੋਸਤੋ ਵਿਖਾਉਣੀ ਮੈਂ ਚਾਹੁੰਦਾ ਸੀਗਾ ਵੀ ਸਪੇਸ ਚੰਗੀ ਆ ਅਗਲੇ ਪਿਛਲੇ ਥਣਾਂ ਦਾ।
ਹੁਣ ਜੇ ਕੋਈ ਪਿਛਲੇ ਥਣਾਂ ਦੀ ਸਪੇਸ ਲਾਵੇ ਤੇ ਹੁਣ ਜੇ ਕੋਈ ਇਹ ਵੀ ਆਖੇ ਵੀ ਥਣ ਜੋੜਦੀ ਆ, ਇਸ ਹਿਸਾਬ ਨਾਲ ਲੇਵਾ ਭਰਨ ਦਾ ਹੀ ਆ, ਫਾੜੀ ਵਾਲਾ ਲੇਵਾ।
ਲਓ ਜੀ,
ਇੱਧਰ ਚੈੱਕ ਕਰਾਓ ਆ ਵੀ। ਇਹ ਵੈੜ ਬੰਦ ਹੀ ਪਈ ਅਜੇ।
ਬਿਲਕੁਲ ਜੀ। ਲੈ ਵੀ ਨਿਤਿਨ, ਇਹ ਤਾਂ ਹੋ ਗਈਆਂ ਵਹਿੜਾਂ ਆਪਣੇ ਕੋਲ ਵੀਰੇ ਟੋਟਲ ਛੇ, ਤਿੰਨ ਸੂਈਆਂ, ਤਿੰਨ ਗੱਭਣ ਦਿਖਾਤੀਆਂ ਅੱਜ।
ਛੇ। ਹਾਂਜੀ,
ਇੱਕ ਨੰਬਰ ਆਪਣੇ ਭੈਣ ਭਰਾਵਾਂ ਸੱਜਣਾਂ ਨਾਲ ਸਾਂਝੇ ਕਰ ਦਈਏ ਜਿਨ੍ਹਾਂ ਤੋਂ ਉਹਨਾਂ ਨੇ ਕਾਲ ਕਰਨੀ ਆਪਾਂ ਨੂੰ।
ਨੰਬਰ ਆਪਣਾ ਹੈਗਾ ਅਠਾਨਵੇਂ ਸੱਤ ਅਠਾਹਠ ਚੁਰਾਸੀ ਚਾਰ ਸੱਠ।
ਆਹ ਆਹ
ਹਾਂਜੀ, ਸ਼ਹਿਰ ਪੱਟੀ, ਤਹਿਸੀਲ ਵੀ ਪੱਟੀ, ਜਿਹੜਾ ਖੇਤਰ ਤਰਨਤਾਰਨ ਸਾਹਿਬ ਆਪਣਾ।
ਠੀਕ ਹੈ ਜੀ।
ਹਾਂਜੀ।
ਵੀਰ ਚੋ ਕੇ ਪਸਮਾ ਕੇ ਤਸੱਲੀ ਪਹਿਲਾਂ ਕਰ ਲਿਓ, ਠੀਕ ਹੈ ਜੀ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।